ਕੋਈ ਚੀਜ਼ ਲੈ ਕੇ ਖਰੀਦਣਾ ਨਾ। ਇਸ ਬੰਦੇ ਨੂੰ ਵੀਡੀਓ ਖੇਡਣ ਦਾ ਬੜਾ ਸ਼ੌਂਕ ਹੈਗਾ YouTube ਤੇ ਆ ਕੇ, ਤੇ ਇਹਦਾ ਸ਼ੌਂਕ ਮੈਂ ਪੂਰਾ ਕਰਦਾ ਕਿ ਚੱਕ। ਮੈਨੂੰ ਇਹ ਕਹਿੰਦਾ ਸੀਗਾ ਕਿ ਮੈਨੂੰ ਇਹਨੇ ਕੁੱਤੇ ਵੇਚੇ ਆ, ਠੀਕ ਹੈ ਜੀ, ਤਕਰੀਬਨ 1,40,000 ਤੋਂ ਉੱਪਰ ਦੇ, ਜਿਹੜੇ ਮੈਂ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਹੈਗੀ ਆ, ਠੀਕ ਹੈ ਜੀ। ਤੇ ਇਹ ਜੇ ਕਹਿੰਦਾ ਨਾ ਕਿ ਮੇਰੇ ਤੇ ਜਾ ਕੇ ਜਿਹੜੀ ਕਾਰਵਾਈ ਕਰਨੀ ਹੈ ਤੁਸੀਂ ਕਰ ਦਿਓ ਜੀ, ਮੇਰੇ ਤੋਂ ਨਹੀਂ ਹੁੰਦੇ, ਮੇਰੇ ਤੋਂ ਪਹਿਲਾਂ ਕੁੱਤੇ ਨਹੀਂ ਵੇਚੇ। ਆ ਸਾਈਡ ਤੇ ਮੈਂ ਵੀਡੀਓ ਚਲਾ ਰਿਹਾ ਛੋਟੇ ਕੁੱਤਿਆਂ ਦੀ, ਦੋ ਖੇਡਦਿਆਂ ਦੀ, ਡਬਲ ਨਹੀਂ, ਤੇਰੇ ਤੇ ਕੋਰਟ ਕੇਸ ਕਰ ਰਿਹਾ। ਜਿੰਨੇ ਪੈਸੇ ਕੁੱਤਿਆਂ ਦੇ ਲਾਏ ਆ ਨਾ, ਮੈਂ ਓਨੇ ਹੁਣ ਵਕੀਲਾਂ ਦੇ ਤੇ ਕੋਰਟ ਚ ਲਾ ਦੂੰਗਾ। ਤੂੰ ਹੁਣ ਭੱਜ ਕਿੱਥੇ? ਜੇ ਤੂੰ ਡਾਲ ਡਾਲ ਆ ਤਾਂ ਮੈਂ ਪਾਤ ਪਾਤ ਆ। ਜੇ ਤੇਰੇ ਦਮ ਹੈਗਾ ਨਾ ਤਾਂ ਆਪਣਾ ਐਡਰੈਸ ਦੱਸ ਕਿ ਕਿਸ ਐਡਰੈਸ ਤੇ ਤੇਰਾ ਸੰਮਨ ਆਉਣ, ਠੀਕ ਹੈ? ਆਪਣਾ ਘਰ ਦਾ ਐਡਰੈਸ ਦੱਸ। ਆ ਤੈਨੂੰ ਕਾਲ ਕਰਨ ਲੱਗਿਆ ਤੇ ਇਸ ਲੋਕਾਂ ਦੇ ਸਾਹਮਣੇ ਕਾਲ ਚੱਕ, ਐਡਰੈਸ ਦੱਸ, ਨਹੀਂ ਤਾਂ ਆਪਣਾ ਉਹ ਦੱਸ ਆਫਿਸ ਐਡਰੈਸ ਜਿੱਥੇ ਸੰਮਨ ਤੈਨੂੰ ਰਿਸੀਵ ਕਰੇਗਾ, ਠੀਕ ਹੈ? ਆ ਰਿਹਾ ਜੀ ਭਗਤ ਸਿੰਘ ਦੁਆਬੀ। ਇਹ ਬੰਦਾ ਨਾ ਫੋਨ ਚੱਕੇ ਨਾ ਉਹ ਕਰੇ ਵੀ ਇੱਕ ਬੰਦੇ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਪੈਸੇ ਖਰੀਦੇ ਨੇ, ਪੈਸੇ ਲਾ ਕੇ ਕੁੱਤੇ ਖਰੀਦੇ ਹੋਣ। ਨਾ ਇਹ ਕੁੱਤੇ ਦੇਣ ਤੇ ਆ ਰਿਹਾ, ਨਾ ਪੈਸੇ ਦੇਣ ਤੇ ਆ ਰਿਹਾ। 1,40,000 ਰੁਪਏ ਲਿੱਤਾ, ਜਿਸ ਦੇ ਵਿੱਚ ਇਸ ਨੇ ਮੈਨੂੰ white German shepherd double coat ਦਾ ਦੇਣ ਦਾ ਕੀਤਾ ਸੀ ਵੀ ਐਕਸਟਰਾ ਲਾਰਜ ਕੋਟ ਹੋਊਗਾ, 70,000 ਰੁਪਏ ਫੀਮੇਲ ਦਾ ਦਿੱਤਾ ਸੀ। ਕੁੱਤਿਆਂ ਦੇ ਵਿੱਚ ਫਰਕ ਹੁੰਦਾ, 70,000 ਦੀ ਫੀਮੇਲ ਹੈ ਤਾਂ 80,000 ਦਾ ਮੇਲ ਹੋਊਗਾ, ਠੀਕ ਹੈ ਜੀ। ਵਾਈਟ ਬਲੈਕ ਜਰਮਨ ਸ਼ੈਪਰਡ ਦੇ, ਜੈਡ ਬਲੈਕ ਜਰਮਨ ਸ਼ੈਪਰਡ ਦੇ 40,000 ਰੁਪਏ ਲਿੱਤਾ, ਠੀਕ ਹੈ ਜੀ। ਤੇ ਉਹ ਇਹਨੇ ਲੰਡਰ ਕੁੱਤੀ ਦੇਤੀ ਸੀ, ਇਹ ਵਾਪਸ ਕਰਿਆ। ਦੋਨੋਂ ਵੀਡੀਓ ਤੁਸੀਂ ਦੇਖ ਲੈਣਾ ਆਪਸ ਚ ਘੁਲਦੇ ਹੋਇਆਂ ਦੀ, ਦੋਨਾਂ ਦੀ ਤੁਸੀਂ ਵੀਡੀਓ ਵੀ ਹੈਗੀ ਹੈ ਤੇ ਡਾਕਟਰਾਂ ਦੀ ਲਿਖੀ ਹੋਈ ਚਿੱਠੀ ਵੀ ਹੈ ਕਿ ਬਲੈਕ ਵੀ ਮਿਕਸ ਹੈਗਾ, ਵੀ ਪਿਓਰ ਵਾਲਾ ਨਹੀਂ ਹੈਗਾ, ਠੀਕ ਹੈ ਜੀ। ਤੇ ਉਸ ਦੇ ਇਲਾਵਾ ਇੱਕ ਜਰਮਨ ਸ਼ੈਪਰਡ ਮੈਂ ਆਪਣੇ ਦੋਸਤ ਨੂੰ ਲੈ ਕੇ ਦਿੱਤਾ ਸੀ, ਉਹਦੇ ਬੇਟੇ ਨੂੰ ਜਰਮਨ ਸ਼ੈਪਰਡ ਦਾ ਬਹੁਤ ਸ਼ੌਂਕ ਸੀਗਾ ਪਟਿਆਲੇ ਵੀ, ਉਹਨੂੰ ਇੱਕ ਜਰਮਨ ਸ਼ੈਪਰਡ ਲੈ ਕੇ ਦਿੱਤਾ 18,000 ਦਾ। 10,000 ਰੁਪਏ ਨੇ ਮੇਰੇ ਤੋਂ ਟਰਾਂਸਪੋਰਟੇਸ਼ਨ ਦਾ ਲਿੱਤਾ ਕਿ ਕੁੱਤਿਆਂ ਦੀ ਟਰਾਂਸਪੋਰਟੇਸ਼ਨ ਆ ਰਹੀ ਹੈ ਜੀ, ਕੋਈ ਜੈਪੁਰ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ।
ਉਹ ਮੈਂ ਕਿਹਾ ਭਾਜੀ ਅੱਜ ਫਿਰ ਤੁਸੀਂ ਆਏ ਨਹੀਂ, ਮੈਂ ਕਿਹਾ ਆਪਾਂ ਉਹੀ ਅੱਖ ਇੱਕ ਵਾਰੀ ਚੈੱਕ ਕਰਾ ਲੈਂਦੇ ਕਿਸੇ ਡਾਕਟਰ ਕੋਲੋਂ।
ਮੈਨੂੰ ਸਿਰਫ ਉਹਦੀਆਂ ਫੋਟੋਜ਼ ਖਿੱਚ ਕੇ ਭੇਜ ਦਿਓ ਡਾਰਕ ਰੂਮ ਦੇ ਵਿੱਚ ਅੱਖਾਂ ਦੀਆਂ।
ਭਾਜੀ ਡਾਰਕ ਰੂਮ ਦੇ ਵਿੱਚ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਨਾ ਕਿ ਤਾਰੇ ਭਾਵੇਂ ਆਪਾਂ ਨੂੰ ਜਿੰਨੇ ਮਰਜ਼ੀ ਬ੍ਰਾਈਟ ਦਿਖਦੇ ਹੋਣ, ਪਰ ਉਹ ਕੈਮਰੇ ਦੀ ਲੈਂਸ ਦੇ ਵਿੱਚ ਉਨੀ ਕਲੈਰਿਟੀ ਨਹੀਂ ਆਉਂਦੀ ਜਿੰਨੀ ਅੱਖਾਂ ਨਾਲ ਦਿਖਦੀ ਹੈ ਆਪਾਂ ਨੂੰ।
ਮੈਂ ਤਾਂ ਵੀਰ ਜੀ, ਮੈਂ ਰਾਤੀ ਡਾਕਟਰ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਫੋਟੋ ਖਿੱਚ ਕੇ ਭੇਜ ਦਿਓ ਇੱਕ ਵਾਰੀ।
ਮੈਂ ਇੱਕ ਮਿੰਟ ਕਰਕੇ ਭੇਜ ਦਿੰਦਾ ਜੀ ਫੋਟੋ ਦੇ ਵਿੱਚ ਉਹ ਕਲੈਰਿਟੀ ਕਦੇ ਆਈ ਨਹੀਂ ਤਾਂ ਵੀ ਅੱਖਾਂ ਨਾਲ ਦਿਖਦੀ ਹੈ ਜੀ।
ਫਿਰ ਹਾਂ।
ਮੈਂ ਫਿਰ ਵੀ ਫੋਟੋਆਂ ਖਿੱਚ ਕੇ ਭੇਜ ਦਿੰਦਾ ਜੀ।
ਹਾਂ, ਫੋਟੋਜ਼ ਭੇਜ ਦਿਓ।
ਠੀਕ ਹੈ।
ਠੀਕ ਆ।
ਹਾਂਜੀ, ਦੋਨੋਂ ਅੱਖਾਂ ਦੀ ਅੱਖ ਅੱਡ ਭੇਜਣੀ ਹੈ ਨਾ?
ਤੇ ਹਾਂ। ਹਾਂ, ਦੋਨੋਂ ਅੱਖਾਂ ਦੀਆਂ ਅਲੱਗ-ਅਲੱਗ ਫੋਟੋਜ਼ ਭੇਜ ਦਿਓ।
ਠੀਕ ਹੈ।
ਜਿਹੜਾ ਬਲੈਕ ਹੈਗਾ, ਬਲੈਕ ਦੀ ਮੈਂ ਅੱਗੇ ਗੱਲ ਕਰਤੀ ਆ।
ਹਾਂਜੀ ਹਾਂਜੀ।
ਤੇ ਉਹ ਮੈਂ ਕਹਿ ਤਾ ਆ ਵੀ ਤੁਹਾਡੀ ਚੀਜ਼ ਸਾਡੇ ਪਸੰਦ ਨਹੀਂ ਹੈਗੀ।
ਹਾਂਜੀ ਹਾਂਜੀ।
ਬਾਕੀ ਦੇਖਦੇ ਹਾਂ ਜੋ ਵੀ ਬਣਦਾ ਹੈਗਾ। ਮੇਰੀ ਕੋਸ਼ਿਸ਼ ਤਾਂ ਇਹ ਹੈ ਰਿਟਰਨ ਹੋ ਜਾਵੇ।
ਚਲੋ ਠੀਕ ਹੈ ਜੀ, ਮੈਂ ਫੋਟੋ।
ਜੇ ਨਹੀਂ ਵੀ ਹੁੰਦਾ ਤਾਂ ਵੀ ਮੈਂ ਤੁਹਾਨੂੰ ਇਹ ਐਕਸਚੇਂਜ ਕਰਕੇ ਦੂੰਗਾ।
ਹਾਂਜੀ ਹਾਂਜੀ। ਫਿਰ ਨਹੀਂ ਰਿਟਰਨ ਭਾਜੀ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਾਕੀ ਮੈਂ ਫੋਟੋ, ਹਾਂਜੀ ਹਾਂ, ਬਾਕੀ ਉਹਦੀ ਦੋਨੋਂ ਦੀ ਹਾਂ ਫੋਟੋ ਭੇਜ ਦਿੰਦਾ, ਪਰ ਮੇਰੇ ਖਿਆਲ ਨਾਲ ਫੋਟੋ ਦੀ ਕਲੈਰਿਟੀ ਉਨੀ ਆਉਣੀ ਨਹੀਂ।
ਠੀਕ ਆ। ਹਾਂ, ਇਹਦੀ ਫੋਟੋ ਦਿਓ ਮੈਨੂੰ ਕਰਕੇ। ਉਹ
ਮੈਂ ਫਿਰ ਵੀ ਖਿੱਚ ਕੇ ਤੁਹਾਨੂੰ ਜਿੰਨੀ ਕਲੈਰਿਟੀ ਹੋ ਸਕਦੀ ਉਨੀ ਕਰਕੇ ਹੈ ਨਾ ਖਿੱਚ ਕੇ ਭੇਜ।
ਭਾਈ ਜੀ, ਜੋ ਵੀ ਆਉਂਦਾ ਉਹ ਭੇਜ ਦਿਓ ਨਾ ਆਪਾਂ ਇੱਕ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਫਿਰ ਉਹ ਕਹਿੰਦੇ ਵੀ ਉਹਨਾਂ ਦਾ ਇਹ ਕਹਿਣਾ ਵੀ ਤੁਸੀਂ ਪਹਿਲਾਂ ਫੋਟੋਜ਼ ਭੇਜ ਦਿਓ ਅਤੇ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਲੈ ਕੇ ਆਉਣ ਦੀ ਲੋੜ ਹੈਗੀ ਆ, ਕਿਉਂਕਿ ਉਹ ਆਪਣਾ ਜਿਹੜਾ ਕਲੀਨਿਕ ਹੈਗਾ ਨਾ ਮੁੰਡਾ,
ਹਾਂਜੀ ਹਾਂ, ਤਾਂ ਹੀ ਕਿਉਂਕਿ ਜਿਹੜੀ ਹਾਂਜੀ ਹਾਂਜੀ। ਬਾਬਾ ਇੱਕ ਸੈਕਿੰਡ ਰੁਕੋ। ਹਾਂਜੀ, ਅੱਛਾ।
ਹਾਂ, ਮੈਨੂੰ ਭੇਜ ਦਿਓ।
ਹਾਂ।
ਠੀਕ ਹੈ।
ਠੀਕ ਹੈ ਜੀ, ਓਕੇ।
Okay, okay.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਇੱਕ ਗੱਲ ਦਾ ਚਾਨਣਾ ਪਾਉਣਾ ਚਾਹੁੰਦਾ ਹਾਂ, ਤੇ ਉਹ ਇਹ ਹੈ ਕਿ ਕਦੇ ਵੀ ਜਿਹੜੇ ਕਹਿ ਦਈਏ ਕਿ ਕੁਝ ਖਾਸ ਤਰ੍ਹਾਂ ਦੇ, ਆਪਾਂ ਹਰ ਡੀਲਰ ਨੂੰ ਡੀਲਰ ਕਹਿੰਦੇ ਆ, ਪਰ ਕੁਝ ਡੀਲਰਾਂ ਨੂੰ ਅਸੀਂ ਦਲਾਲ ਵੀ ਕਹਿੰਦੇ ਆ। ਤੇ ਦਲਾਲ ਅਸੀਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਕਿ ਡੀਲਰ ਕਹਾਉਣ ਦੇ ਕਾਬਿਲ ਨਹੀਂ ਹੁੰਦੇ ਹੈਗੇ। ਤੇ ਦਲਾਲ ਲਫ਼ਜ਼ ਕੋਈ ਮਾੜਾ ਨਹੀਂ ਹੈਗਾ, ਪਰ ਕੁਝ ਲੋਕ ਦਲਾਲੀ ਕਰਕੇ ਹੀ ਖਾਂਦੇ ਆ ਤੇ ਉਹਨਾਂ ਨੂੰ ਉਹੀ ਚੀਜ਼ ਪਚਦੀ ਹੈ। ਪਰ ਦਲਾਲੀ ਵੀ ਕਰੋ, ਪਰ ਠੀਕ ਤਰੀਕੇ ਨਾਲ ਕਰੋ, ਵੀ ਕਹਿ ਦਈਏ ਨਾ ਕੁੱਤਪੁਣਾ ਨਹੀਂ ਕਰੀਦਾ ਹੁੰਦਾ। ਵੀ ਜਿਹੜਾ ਬੰਦਾ ਆਪਣੇ ਵਪਾਰ ਨਾਲ ਵਫਾਦਾਰ ਨਹੀਂ ਹੋ ਸਕਿਆ, ਰੋਜੀ ਰੋਟੀ ਨਾਲ ਵਫਾਦਾਰ ਨਹੀਂ ਹੋ ਸਕਿਆ ਨਾ, ਤਾਂ ਰੋਜੀ ਰੋਟੀ ਵੀ ਉਸ ਤੋਂ ਮੂੰਹ ਮੋੜ ਲੈਂਦੀ ਹੁੰਦੀ ਹੈ। ਮੈਂ ਅੱਜ ਜਿਹੜੀ ਗੱਲ ਕਰਨ ਲੱਗਿਆ ਹੈਗਾ, ਉਹ ਭੂਮਿਕਾ ਤੁਹਾਨੂੰ ਬੰਨ੍ਹ ਰਿਹਾ ਜਿਹੜੀ ਉਸ ਚੀਜ਼ ਦੀ ਹੈਗੀ ਹੈ। ਮੈਂ ਜਿਸ ਬਾਰੇ ਗੱਲ ਕਰ ਰਿਹਾ ਉਹ ਹੈਗਾ ਭਗਤ ਸਿੰਘ ਦੁਆਬੀ। ਭਗਤ ਸਿੰਘ ਦੁਆਬੀ ਇੱਕ ਉਹ ਬੰਦਾ ਜਿਹੜਾ ਆਪਣੇ ਆਪ ਨੂੰ ਪੱਤਰਕਾਰ ਕਹਾਉਂਦਾ। ਹੁਣ ਐਤਕੀ ਅੰਮ੍ਰਿਤਪਾਲ ਦੇ ਖਿਲਾਫ ਇਲੈਕਸ਼ਨ ਲੜਿਆ ਉਹ, ਉੱਥੇ ਉਹਨੇ ਲਿਖਾਇਆ ਆਪਣੇ ਆਪ ਨੂੰ ਕਿ ਜੀ ਮੈਂ ਡੌਗ ਬਰੀਡਿੰਗ ਕਰਦਾ, ਡੌਗ ਸੈਲਿੰਗ ਕਰਦਾ। ਡੌਗ ਬਰੀਡਿੰਗ ਕਾਹਦੀ ਕਰਦਾ? ਖੁਦ ਇਹਦੇ ਖਾਣ ਦੇ ਲਾਲੇ ਆ, ਠੀਕ ਹੈ ਜੀ। ਤੇ ਕਿਹੜੀ ਡੌਗ ਬਰੀਡਿੰਗ ਕਰਦਾ? ਇੱਧਰ ਦਾ ਕੁੱਤਾ ਸਸਤਾ ਕੁੱਤਾ ਲੈ ਕੇ ਉੱਧਰ ਵੇਚਤਾ, ਵੀ 20-30 ਹਜ਼ਾਰ ਦਾ ਕੁੱਤਾ ਲੈ ਕੇ 70-80 ਹਜ਼ਾਰ ਦਾ ਵੇਚਤਾ, ਤੇ ਇਦਾਂ ਦੀ ਉਹ ਬਰੀਡਿੰਗ ਕਰਦਾ ਹੈਗਾ। ਇਸ ਤੋਂ ਕਦੇ ਕੋਈ ਚੀਜ਼ ਜਿਹੜੀ ਕਹਿ ਦਈਏ ਕਿ ਕਦੇ ਕੋਈ ਚੀਜ਼ ਲੈ ਕੇ ਖਰੀਦਣਾ ਨਾ। ਇਸ ਬੰਦੇ ਨੂੰ ਵੀਡੀਓ ਖੇਡਣ ਦਾ ਬੜਾ ਸ਼ੌਂਕ ਹੈਗਾ YouTube ਤੇ ਆ ਕੇ, ਤੇ ਇਹਦਾ ਸ਼ੌਂਕ ਮੈਂ ਪੂਰਾ ਕਰਦਾ ਕਿ ਚੱਕ। ਮੈਨੂੰ ਇਹ ਕਹਿੰਦਾ ਸੀਗਾ ਕਿ ਮੈਨੂੰ ਇਹਨੇ ਕੁੱਤੇ ਵੇਚੇ ਆ, ਠੀਕ ਹੈ ਜੀ, ਤਕਰੀਬਨ 1,40,000 ਤੋਂ ਉੱਪਰ ਦੇ, ਜਿਹੜੇ ਮੈਂ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਹੈਗੀ ਆ, ਠੀਕ ਹੈ ਜੀ। ਤੇ ਇਹ ਜੇ ਕਹਿੰਦਾ ਨਾ ਕਿ ਮੇਰੇ ਤੇ ਜਾ ਕੇ ਜਿਹੜੀ ਕਾਰਵਾਈ ਕਰਨੀ ਹੈ ਤੁਸੀਂ ਕਰ ਦਿਓ ਜੀ, ਮੇਰੇ ਤੋਂ ਨਹੀਂ ਹੁੰਦੇ, ਮੇਰੇ ਤੋਂ ਪਹਿਲਾਂ ਕੁੱਤੇ ਨਹੀਂ ਵੇਚੇ। ਆਹ ਸਾਈਡ ਤੇ ਮੈਂ ਵੀਡੀਓ ਚਲਾ ਰਿਹਾ ਛੋਟੇ ਕੁੱਤਿਆਂ ਦੀ, ਦੋ ਖੇਡਦਿਆਂ ਦੀ, ਡਬਲ ਕੋਟ ਦੇ ਕੁੱਤੇ ਹੈਗੇ ਆ, German shepherd, white German shepherd ਤੇ ਬਲੈਕ ਜਰਮਨ ਸ਼ੈਪਰਡ। ਤੇ ਇਹ ਖੇਡਦਿਆਂ ਦੀ ਇਹਨਾਂ ਦੀ ਫੋਟੋ ਆ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜ਼ੂਮ ਕਰਕੇ ਵੀ ਵੱਡੀ। ਤੇ ਇਹ ਕਹਿੰਦਾ ਕਿ ਮੇਰੇ ਤੇ ਜਿਹੜਾ ਕੇਸ ਕਰਨਾ ਕਰ ਦਿਓ, ਵੀ ਕਾਲਾ ਕੁੱਤਾ ਦਾ ਇਹਨੇ ਜਰਮਨ ਸ਼ੈਪਰਡ ਜੈਡ ਬਲੈਕ ਤਾਂ ਲੰਡਰ ਹੀ ਦਿੱਤਾ ਸੀਗਾ ਤੇ ਦੂਜੀ ਸੀਗੀ ਕਾਣੀ ਕਰਕੇ ਦਿੱਤੀ ਸੀ। ਕਹਿੰਦਾ ਵੀ ਇਹ ਕੋਰਟ ਕੇਸ ਕਰ ਦਿਓ ਮੇਰੇ ਤੇ ਨਾ, ਪੁਲਿਸ ਸਟੇਸ਼ਨ ਜਾ ਕੇ ਥਾਣੇ 'ਚ ਰਿਪੋਰਟ ਲਿਖਾ ਦਿਓ। ਕਿਹਾ ਰਾਜੇ ਆ ਜਾ, ਥਾਣੇ ਨਹੀਂ, ਤੇਰੇ ਤੇ ਕੋਰਟ ਕੇਸ ਕਰ ਰਿਹਾ, ਜਿੰਨੇ ਪੈਸੇ ਕੁੱਤਿਆਂ ਦੇ ਲਾਏ ਆ ਨਾ ਮੈਂ ਓਨੇ ਹੁਣ ਵਕੀਲਾਂ ਦੇ ਤੇ ਕੋਰਟ 'ਚ ਲਾ ਦੂੰਗਾ। ਤੂੰ ਹੁਣ ਭੱਜ ਕਿੱਥੇ? ਜੇ ਤੂੰ ਡਾਲ ਡਾਲ ਆ ਤਾਂ ਮੈਂ ਪਾਤ ਪਾਤ ਆ। ਜੇ ਤੇਰੇ ਦਮ ਹੈਗਾ ਨਾ ਤਾਂ ਆਪਣਾ ਐਡਰੈਸ ਦੱਸ ਕਿ ਕਿਸ ਐਡਰੈਸ ਤੇ ਤੇਰਾ ਸੰਮਨ ਆਣਾ, ਠੀਕ ਹੈ? ਆਪਣਾ ਘਰ ਦਾ ਐਡਰੈਸ ਦੱਸ। ਆ ਤੈਨੂੰ ਕਾਲ ਕਰਨ ਲੱਗਿਆ ਤੇ ਇਸ ਲੋਕਾਂ ਦੇ ਸਾਹਮਣੇ ਕਾਲ ਚੱਕ, ਐਡਰੈਸ ਦੱਸ, ਨਹੀਂ ਤਾਂ ਆਪਣਾ ਉਹ ਦੱਸ ਆਫਿਸ ਐਡਰੈਸ ਤੇ ਸੰਮਨ ਤੂੰ ਰਿਸੀਵ ਕਰੇਗਾ, ਠੀਕ ਹੈ? ਆ ਰਿਹਾ ਜੀ ਭਗਤ ਸਿੰਘ ਦੁਆਬੀ, ਇਹ ਬੰਦਾ ਨਾ ਫੋਨ ਚੱਕੇ ਨਾ ਉਹ ਕਰੇ ਵੀ ਇੱਕ ਬੰਦੇ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਪੈਸੇ ਖਰੀਦੇ ਨੇ, ਪੈਸੇ ਲਾ ਕੇ ਕੁੱਤੇ ਖਰੀਦੇ ਹੋਣ। ਨਾ ਇਹ ਕੁੱਤੇ ਦੇਣ ਤੇ ਆ ਰਿਹਾ, ਨਾ ਪੈਸੇ ਦੇਣ ਤੇ ਆ ਰਿਹਾ। ਐਸੇ ਫਰਾਡ ਬੰਦੇ ਤੋਂ ਨਾ ਤਾਂ ਕਦੇ ਕੁੱਤੇ ਖਰੀਦਣਾ, ਨਾ ਹੋਰ ਹੋਣਾ। ਨਹੀਂ ਤਾਂ ਐਸੇ ਗਧੀ ਗੇੜ 'ਚ ਫਸੋਗੇ ਜੈਸਾ ਮੈਂ ਫਸਿਆ। ਮੈਂ ਤਾਂ ਕਢਾ ਲੂੰਗਾ ਇਸ ਤੇ ਫੋਰਜਰੀ ਦਾ, ਫਰਾਡ ਦਾ, ਹਰਾਸਮੈਂਟ ਦਾ ਤੇ ਕੰਪਨਸੇਸ਼ਨ ਦਾ ਕੇਸ, ਮਤਲਬ ਵੀ ਇਹ ਕੋਰਟ ਦਾ ਖਰਚਾ ਵੀ ਮੈਂ ਇਸ ਤੋਂ ਕਢਵਾਉਂਗਾ, ਵਕੀਲਾਂ ਜਿਹੜਾ ਲੱਗਿਆ ਹੈਗਾ। ਇਸ ਦਾ ਵਾਹ ਨਾ ਕਿਸੇ ਚੰਗੇ ਜੱਟ ਨਾਲ ਕਦੇ ਪਿਆ ਨਹੀਂ ਹੋਣਾ। ਸੌਰੀ, ਜੱਟ ਕਹਿਣ ਦਾ ਮਤਲਬ ਉਹ ਨਹੀਂ ਵੀ ਹੁਣ ਤਾਂ ਅੰਮ੍ਰਿਤ ਛਕ ਕੇ ਤਾਂ ਜੱਟ ਤੇ ਜਾਤ ਪਾਤ ਖਤਮ ਹੋ ਜਾਂਦੀ ਹੈ, ਇਸ ਕਰਕੇ ਮਾਫ ਕਰਨਾ ਵੀਰ ਜੀ, ਗਲਤੀ ਨਾਲ ਜੱਟ ਨਿਕਲ ਗਿਆ ਕਿ ਇਹਦਾ ਪੰਗਾ ਕਿਸੇ ਚੱਜ ਦੇ ਬੰਦੇ ਨਾਲ ਪਿਆ ਨਹੀਂ ਹੋਣਾ। ਤੇ ਇਹਨੂੰ ਹੁਣ ਦਿਖਾਣਾ ਜਰਾ ਇਹਦਾ ਪੰਗਾ ਹੈ ਇਹਦਾ ਨਾ ਪਿਆ ਕਿਹਦੇ ਨਾਲ ਆਇਆ ਨੇ, ਕਿਉਂਕਿ ਸਿੱਧੀ ਜਿਹੀ ਗੱਲ ਆ, ਹੁਣ ਤਾਂ ਅਸੀਂ ਭਗਤੀ ਕਰਨ ਲੱਗ ਪਏ, ਠੀਕ ਹੈ ਨਾ, ਸਿੱਧੀ ਜਿਹੀ ਗੱਲ ਆ, ਪਰ ਮੈਨੂੰ ਕਾਨੂੰਨ ਤੇ ਪੂਰਾ ਯਕੀਨ ਹੈ ਕਿ ਕਾਨੂੰਨ ਦੇਖੇਗਾ ਕਿ ਇਹ ਕੀ ਚੀਜ਼ ਹੈਗੀ ਹੈ, ਕੀ ਚੀਜ਼ ਕਰ ਰਿਹਾ। ਇਹ ਭਗਤ ਸਿੰਘ ਦੁਆਬੀ ਨੇ ਮੇਰੇ ਤੋਂ ਪੂਰਾ 1,40,000 ਰੁਪਏ ਲਿੱਤਾ, ਜਿਸ ਦੇ ਵਿੱਚ ਇਸ ਨੇ ਮੈਨੂੰ white German shepherd double coat ਦਾ ਦੇਣ ਦਾ ਕੀਤਾ ਸੀ ਵੀ ਐਕਸਟਰਾ ਲਾਰਜ ਕੋਟ ਹੋਊਗਾ, 70,000 ਰੁਪਏ ਫੀਮੇਲ ਦਾ ਦਿੱਤਾ ਸੀ। ਕੁੱਤਿਆਂ ਦੇ ਵਿੱਚ ਫਰਕ ਹੁੰਦਾ, 70,000 ਦੀ ਫੀਮੇਲ ਹੈ ਤਾਂ 80,000 ਦਾ ਮੇਲ ਹੋਊਗਾ, ਠੀਕ ਹੈ ਜੀ। ਵਾਈਟ ਬਲੈਕ ਜਰਮਨ ਸ਼ੈਪਰਡ ਦੇ, ਜੈਡ ਬਲੈਕ ਜਰਮਨ ਸ਼ੈਪਰਡ ਦੇ 40,000 ਰੁਪਏ ਲਿੱਤਾ, ਠੀਕ ਹੈ ਜੀ। ਤੇ ਉਹ ਇਹਨੇ ਲੰਡਰ ਕੁੱਤੀ ਦੇਤੀ ਸੀ, ਇਹ ਵਾਪਸ ਕਰਿਆ। ਦੋਨੋਂ ਵੀਡੀਓ ਤੁਸੀਂ ਦੇਖ ਲੈਣਾ ਆਪਸ ਚ ਘੁਲਦੇ ਹੋਏ ਦੀ ਦੋਨਾਂ ਦੀ ਤੁਸੀਂ ਵੀਡੀਓ ਵੀ ਹੈਗੀ ਹੈ ਤੇ ਡਾਕਟਰਾਂ ਦੀ ਲਿਖੀ ਹੋਈ ਚਿੱਠੀ ਵੀ ਹੈ ਕਿ ਬਲੈਕ ਵੀ ਮਿਕਸ ਹੈਗਾ ਵੀ ਪਿਓਰ ਵਾਲਾ ਨਹੀਂ ਹੈਗਾ, ਠੀਕ ਹੈ ਜੀ। ਤੇ ਉਸ ਦੇ ਇਲਾਵਾ ਇੱਕ ਜਰਮਨ ਸ਼ੈਪਰਡ ਮੈਂ ਆਪਣੇ ਦੋਸਤ ਨੂੰ ਲੈ ਕੇ ਦਿੱਤਾ ਸੀ, ਉਹਦੇ ਬੇਟੇ ਨੂੰ ਜਰਮਨ ਸ਼ੈਪਰਡ ਦਾ ਬਹੁਤ ਸ਼ੌਂਕ ਸੀਗਾ ਪਟਿਆਲੇ ਵੀ, ਉਹਨੂੰ ਇੱਕ ਜਰਮਨ ਸ਼ੈਪਰਡ ਲੈ ਕੇ ਦਿੱਤਾ 18,000 ਦਾ। 10,000 ਰੁਪਏ ਨੇ ਮੇਰੇ ਤੋਂ ਟਰਾਂਸਪੋਰਟੇਸ਼ਨ ਦਾ ਲਿੱਤਾ ਕਿ ਕੁੱਤਿਆਂ ਦੀ ਟਰਾਂਸਪੋਰਟੇਸ਼ਨ ਆ ਰਹੀ ਹੈ ਜੀ, ਕੋਈ ਜੈਪੁਰ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ, ਮੈਂ ਜਾਣਦਾ ਨਹੀਂ। ਇਹ ਦੁੱਕੀ ਦੇ ਬੰਦੇ ਨੂੰ ਇੱਥੇ ਚੰਡੀਗੜ੍ਹ ਦੀ ਸੰਡੇ ਮਾਰਕੀਟ ਤੋਂ ਖਰੀਦ ਕੇ ਬੱਚੇ
ਉਹ ਕੱਲ੍ਹ ਚੈੱਕ ਕਰਵਾ ਲੈਂਦੇ ਆ, ਠੀਕ ਆ। ਦੇਖੋ ਪਤਾ ਕੀ ਆ, ਮੈਂ ਜਿਹੜੀ ਬੇਨਤੀ ਆ, ਆਹ ਡੌਗਸ ਵਾਲਾ ਵਿੱਚ ਤਾਂ ਐਵੇਂ ਖਾਮਖਾਹ ਫਸ ਗਿਆ ਕੰਮ।
ਕਿਉਂਕਿ ਨਹੀਂ, ਉਹ ਤਾਂ ਹੈ, ਚਲੋ ਇਹ ਗੱਲ ਹੈ ਨਾ, ਪਤਾ ਕੀ ਗੱਲ ਹੈ, ਮੈਂ ਇਸ ਚੀਜ਼ ਨੂੰ ਤੁਸੀਂ ਦੇਖਿਆ ਪਾਸਪੋਰਟ, ਮੈਂ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਕਢਾਉਣਾ ਹੈ, ਠੀਕ ਹੈ ਜੀ। ਤੇ ਜੇ ਕੁੱਤਾ ਅਪਾਹਿਜ ਹੋਏ, ਉਹ ਨਹੀਂ ਖੇਡ ਸਕਦਾ।
ਮੈਂ ਤਾਂ ਕਹਿਣ ਡਿਆ, ਉਹ ਤਾਂ ਟੈਨਸ਼ਨ ਲੈਣ ਡਿਆ ਹੋਇਆ।
ਮੈਂ ਯਾਰ
ਇਹਨੇ ਪਾਸਪੋਰਟ ਬਣਾਏ ਆ,
ਪਾਸਪੋਰਟ ਹਲੇ ਚਿੱਪ ਲਵਾਉਣੀ ਆ ਉਹਨਾਂ ਦੇ, ਹਲੇ ਹੋਰ ਇਹਨਾਂ ਦਾ ਇੰਸ਼ੋਰੈਂਸ ਕਰਾਉਣਾ ਹੈ, ਹਲੇ ਮਤਲਬ ਇੰਨਾ ਪੈਸਾ ਜੇ ਖਰਚ ਕਰਨਾ ਹੈ ਤਾਂ ਮੈਂ ਉਹ ਨਾ ਹੋਏ ਕਿ ਕਾਣੇ ਕੁੱਤੇ ਨੂੰ ਇੱਥੇ ਭੇਜਾਂ ਤੇ ਅਗਲੇ ਕਹਿ ਦੇਣ ਕਿ ਜੀ ਇਹ ਹੈਂਡੀਕੈਪਟ ਹੈ, ਵੀ ਦੇਖ ਨਹੀਂ ਸਕਦਾ, ਇਹਨੂੰ ਇਹ ਪਾਰਟੀ ਨਹੀਂ ਲੈ ਸਕਦਾ।
ਚਲੋ ਗੱਲ ਇਦਾਂ ਆ, ਕੀ ਨਾਮ ਆ, ਬੇਅੰਤ, ਕੁੱਤਿਆਂ ਵਾਲਾ ਕੰਮ ਤਾਂ ਵਿੱਚ ਫਸ ਗਿਆ, ਠੀਕ ਆ। ਆਪਾਂ ਕੁੱਤਿਆਂ ਕਰਕੇ ਨਹੀਂ ਹੈਗੇ, ਜੇ ਕੁੱਤਿਆਂ ਕਰਕੇ ਆਪਣਾ ਰਿਲੇਸ਼ਨ ਖਰਾਬ ਹੋਵੇ ਤਾਂ ਫਿਰ ਉਹਦਾ ਕੀ ਕਰਨਾ?
ਨਹੀਂ, ਉਹ ਤਾਂ ਹੀ ਕਰਾਂਗੇ।
ਨਹੀਂ ਨਹੀਂ ਭਾਜੀ,
ਬਿਲਕੁਲ ਬਿਲਕੁਲ।
ਲੱਖ ਰੁਪਈਆ ਤਾਂ ਕਿਸੇ ਦੀ ਵੀ ਗਿੱਚੀ ਮਰੋੜ ਕੇ ਕਮਾ ਲਾਂਗੇ, ਕਿਸੇ ਨੂੰ ਕਿਸੇ ਦਾ ਇੱਕ ਵੀਡੀਓ ਕਰਕੇ ਵੀ ਹਾਂ ਤੇਰੀ ਐਸੀ ਦੀ ਤੈਸੀ, ਉਹ ਤਾਂ ਮਿੰਟ 'ਚ ਕਮਾ ਲਾਂਗੇ।
ਉਹ ਤਾਂ ਪਤਾ ਸਾਰੀ ਗੱਲਾਂ ਦਾ, ਹਾਂ, ਇਹ ਤਾਂ ਨਹੀਂ।
ਹੁੰਦੀ ਆ, ਮਤਲਬ ਕਹਿ ਰਿਹਾ ਜਿਸ ਚ ਕਹਿ ਰਿਹਾ ਕਿ ਜੀ ਅਸੀਂ ਇੱਕ ਵੀਡੀਓ ਬਣਾ ਕੇ ਘੰਟੇ ਦੇ ਵਿੱਚ 1.5-2 ਲੱਖ ਰੁਪਏ ਲੈ ਲਾਂਗੇ। ਐਸਾ ਕਿਹੜਾ ਇਹ ਅਕਾਲ ਮੀਡੀਆ ਦਾ ਇਹ ਲਾਈਫ ਦਾ ਲੋਗੋ ਆਪਣੇ WhatsApp ਦੇ ਉੱਤੇ ਤੇ ਹੋਰਾਂ ਦੇ, ਤੇ ਜਿਹੜਾ ਬੰਦਾ ਇਹ ਬਲੈਕਮੇਲਿੰਗ ਦੀ ਗੱਲਾਂ ਕਰਦਾ ਪਿਆ ਕਿ ਇੱਕ ਵੀਡੀਓ ਬਣਾ ਕੇ ਅਸੀਂ ਵੀ ਬਲੈਕਮੇਲ ਕਰਕੇ 1.5-2 ਲੱਖ ਰੁਪਏ ਕਮਾ ਲਾਂਗੇ, ਐਸਾ ਕਿਹੜਾ ਵੀਡੀਓ ਬਣਾਉਂਦੇ ਆ ਬਾਈ ਜੀ ਤੁਸੀਂ? ਇੱਕ ਵੀਡੀਓ ਬਣਾਉਣ ਦੇ ਕੋਈ ਵੀ ਚੈਨਲ ਵਾਲਾ 1000 2000 ਤੋਂ ਉੱਪਰ ਨਹੀਂ ਦਿੰਦਾ ਹੈਗਾ ਇੱਕ ਵੀਡੀਓ ਬਣਾਉਣ ਦਾ, ਠੀਕ ਹੈ ਜੀ। ਤੇ ਤੁਸੀਂ ਕਿਹੜੀ ਦੁਨੀਆ 'ਚ ਫਿਰਦੇ ਪਏ ਹੋ ਜਿਹੜਾ 1.5-2 ਲੱਖ ਦਾ ਮੈਂ ਕੋਈ ਪੋਰਨ ਵੀਡੀਓ ਬਣਾਉਣਾ? ਭਗਤ ਸਿੰਘ ਦੁਆਬੀ ਦੱਸੋ ਸਹੀ ਤੁਸੀਂ ਕਿਹੜਾ ਐਸਾ ਵੀਡੀਓ ਬਣਾਉਂਦੇ ਹੋ ਜਿਹੜਾ ਤੁਹਾਡਾ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਬਣਾਓਗੇ 1.5-2 ਲੱਖ ਰੁਪਏ ਤੁਹਾਨੂੰ ਮਿਲ ਜੂਗਾ? ਪੋਰਨ ਵੀਡੀਓ ਬਣਾਉਂਦੇ ਹੋ, ਬਲੈਕਮੇਲਿੰਗ ਹੀ ਕਰਦਾ ਨਾ, ਤੇ ਉਹ ਸਾਡੇ ਤੋਂ ਨਹੀਂ ਹੋ ਸਕਦੀ। ਅਸੀਂ ਸੱਚੀ ਸੁੱਚੀ ਪੱਤਰਕਾਰੀ ਕਰਨਾ ਜਾਣਦੇ ਹਾਂ, ਜਿਹੜੀ ਕਹਿ ਦਈਏ ਕਿ ਮੈਂ ਉਹ ਚੀਜ਼ ਸਿੱਖ ਰਿਹਾ ਤੇ ਕਰਕੇ ਦਿਖਾਊਂਗਾ ਡੰਕੇ ਦੀ ਚੋਟ ਤੇ, ਤੇਰੇ ਵਾਂਗੂ ਬਲੈਕਮੇਲ ਨਹੀਂ ਕਰਾਂਗਾ ਕਿਸੇ ਨੂੰ। ਆਹ ਪਿਆ ਤੇਰੇ ਕਿਹੜੇ ਕਿਹੜੇ ਰਿਕਾਰਡਿੰਗ ਸੁਣਾਓ, ਤੇਰੀ ਪੂਰੀਆਂ ਰਿਕਾਰਡਿੰਗਾਂ ਪਈਆਂ ਕੋਰਟ ਦੇ ਵਿੱਚ, ਕੱਲੀ ਕੱਲੀ ਲਾਉਂਗਾ। ਤੂੰ ਆ ਜਾ। ਜਿਹੜੀ ਇੱਥੇ ਇਹ ਹੈਗਾ ਜਿਹੜਾ ਕਹਿ ਦਈਏ ਸਾਈਡ ਤੇ ਚੱਲਦਾ ਪਿਆ ਵੀਡੀਓ, ਦੇਖੋ ਜੀ, ਇਹ ਡਬਲ ਕੋਟ ਦੇ ਕੁੱਤੇ ਆ, ਕਾਲਾ ਤੇ ਚਿੱਟਾ ਜਰਮਨ ਸ਼ੈਪਰਡ। ਅੱਬਲ ਤਾਂ ਲੋਕ ਮੰਨਦੇ ਨਹੀਂ, ਮੈਂ ਰੇਅਰ ਬਰੀਡਸ ਪਾਲਦਾ ਹੈਗਾ, ਠੀਕ ਹੈ ਜੀ। ਤੇ ਇਹ ਚੀਜ਼ ਮਤਲਬ ਕਹਿ ਦਈਏ ਕਿ ਉਸ ਤੋਂ ਬਾਅਦ ਮੈਨੂੰ ਜੇ ਦੇ ਕੇ ਜਾ ਰਿਹਾ, ਇਹ ਦੂਜੇ ਪਾਸੇ ਦੇਖੋ, ਇਹ ਸਿੰਗਲ ਕੋਟ ਦਾ ਬੱਚਾ ਦਿੱਤਾ ਇਹਨੇ ਮੈਨੂੰ ਫੀਮੇਲ, ਤੇ ਕਹਿੰਦਾ ਕਿ ਦੋਨੋਂ ਇੱਕੋ ਸੂਏ ਦੇ ਵਿੱਚੋਂ ਬੱਚੇ ਹੈਗੇ ਆ ਜੀ, ਇੱਕੋ ਮਾਂ ਨੇ ਦੋ ਬੱਚੇ ਦਿੱਤੇ ਆ। ਮੈਂ ਹੈਰਾਨ ਆ ਯਾਰ, ਇੱਕੋ ਸੂਏ ਦੇ ਵਿੱਚੋਂ ਇੱਕ ਡਬਲ ਕੋਟ ਦਾ ਬੱਚਾ ਜੰਮ ਰਿਹਾ, ਇੱਕ ਸਿੰਗਲ ਕੋਟ ਦਾ। ਕੱਲ ਨੂੰ ਕਹਿ ਦੂਗਾ ਡੋਬਰਮੈਨ ਵੀ ਇਹਦੇ ਵਿੱਚੋਂ ਜੰਮਿਆ ਸੀਗਾ, ਇੱਕ ਕੁੱਤੀ ਨੇ ਪਤਾ ਨਹੀਂ ਕਿਹੜੀ ਕਿਹੜੀ ਨਸਲ ਦੇ ਬੱਚੇ ਜੰਮਤੇ। ਬੇਵਕੂਫ ਬਣਾਉਣ ਦੀ ਕੋਈ ਹੱਦ ਹੁੰਦੀ ਆ। ਤੂੰ ਦਲਾਲੀ ਖਾਨਾ ਵੀ ਕੁੱਤੇ ਇਧਰੋਂ ਲੈ ਕੇ ਉਧਰ ਵੇਚਤੇ, ਪਰ ਚੀਜ਼ ਤਾਂ ਸਹੀ ਦੇ। ਬੰਦਾ ਜਿਹੜਾ ਪੈਸੇ ਖਰਚਦਾ ਨਾ ਉਹਦਾ ਪਤਾ ਚੱਲਦਾ, ਦਿਲ ਦੁਖਦਾ। ਜਿਹੜਾ 1.5 ਲੱਖ ਰੁਪਏ ਖਰਚ ਰਿਹਾ ਕੁੱਤਿਆਂ ਦੇ ਉੱਤੇ, ਉਹ ਹੱਕ ਹਲਾਲ ਦਾ। ਮੈਂ ਕੋਈ ਬਲੈਕ ਨਹੀਂ ਕਰਦਾ, ਕੋਈ ਫੀਮ ਨਹੀਂ ਵੇਚਦਾ, ਬੁੱਕੀ ਨਹੀਂ ਵੇਚਦਾ, ਕੋਈ 2 ਨੰਬਰ ਦਾ ਕੰਮ ਨਹੀਂ ਕਰਦਾ। ਮੇਰੀ ਹੱਕ ਹਲਾਲ ਦੀ ਕਮਾਈ ਹੈ, ਵਾਈਟ ਮਨੀ ਹੈ ਮੇਰੀ, ਤੇ ਜਿਹੜੀ ਤੈਨੂੰ ਦਿੱਤੀ ਆ। ਤੇ ਤੈਨੂੰ ਲੱਗਦਾ ਕਿ ਹਾਂ ਵੀ ਜਿੱਥੇ ਦੂਜਿਆਂ ਦੀ ਖਾ ਗਿਆ, ਹੋਰਾਂ ਦੀ ਖਾ ਗਿਆ, ਉੱਥੇ ਮੇਰੀ ਵੀ ਖਾ ਜਾਏਗਾ। ਅੱਜ ਤੱਕ ਇਹ ਤੋਂ ਸਰਕਾਰ ਪੁੱਛੇ, ਇਹਨੇ ਲਿਖਿਆ ਮੈਂ ਕੁੱਤੇ ਵੇਚਦਾ, ਅੱਜ ਤੱਕ ਮੇਰੇ ਤੋਂ 1.5 ਲੱਖ ਰੁਪਏ ਲਿੱਤਾ, ਮੈਨੂੰ ਤਾਂ ਕੋਈ ਰਸੀਦ ਦਿੱਤੀ ਨਹੀਂ, ਕਿਸੇ ਹੋਰ ਨੂੰ ਦਿੱਤੀ ਹੈ ਤਾਂ ਦੱਸ ਦਿਓ ਜਰਾ। ਇਹਨੇ ਅੱਜ ਤੱਕ ਕਿੰਨੇ ਕੁੱਤੇ ਵੇਚੇ ਆ, ਉਹਦੀ ਕਿੰਨੀਆਂ ਕੁ ਰਸੀਦਾਂ ਇਹਦੇ ਕੋਲ ਪਈਆਂ ਜਿਹੜੀ ਇਹਨੇ ਲੋਕਾਂ ਨੂੰ ਦਿੱਤੀਆਂ। ਇਹ ਤੇ ਪੂਰੀ ਇਨਕੁਆਇਰੀ ਬੈਠਣੀ ਚਾਹੀਦੀ ਹੈ ਕਿ ਕਿੰਨੀ ਕੁ ਬਲੈਕ ਮਨੀ ਇਹਨੇ ਕੁੱਤੇ ਵੇਚ ਵੇਚ ਕੇ ਇਕੱਠੀ ਕੀਤੀ ਹੈ। ਕਦੇ ਇਸ ਬਾਰੇ ਸੋਚਿਆ? ਤੇ ਇਹ ਚੱਕੇ ਕਿਆ ਕਹਾਂ ਜੀ, ਬਸ ਜਿਹੜਾ ਕਹਿ ਦਈਏ ਕਿ ਇਹਦੀ ਘਰ ਵਾਲੀ ਵਿਚਾਰੀ ਗਊ ਹੈਗੀ ਹੈ ਜਿਹੜੀ ਬਿਊਟੀ ਪਾਰਲਰ ਚਲਾ ਕੇ ਵਿੱਚ ਘਰ ਇਹਦਾ ਵੀ ਪੈਸੇ ਦੇ ਵਿੱਚ ਇਹਦਾ ਹੱਥ ਵਟਾਉਂਦੀ ਹੈਗੀ ਹੈ, ਤੇ ਇਹ ਉਹਦੀ ਕਦਰ ਜਾਣਨ ਦੀ ਥਾਂ ਤੇ ਉਹ ਇੱਕ ਸੁੱਕੀ ਡਾਂਗ ਨਾਲ ਚੱਕੀ ਫਿਰਦਾ ਹੈਗਾ। ਉਹ ਸੁੱਕੀ ਡਾਂਗ ਤੇਰੇ ਨਾਲ ਕਿੱਥੇ ਤੱਕ ਚੱਲੇਗੀ? ਚੱਲ ਦੇਖ ਲੈਂਦੇ ਆ।
ਤੇ 12-12 ਵਜੇ ਤੱਕ ਤੇਰੇ ਨਾਲ ਰਹਿੰਦੀ ਹੈਗੀ ਆ। ਤੇ ਠੀਕ ਹੈ, ਜਿਹੜੀ ਗੱਲ ਹੈਗੀ ਆ ਨਾ, ਤੇ ਕੱਲ ਨੂੰ ਉਹ ਵੀ ਬੀਬਾ, ਇਹ ਵਿਆਹਿਆ ਹੋਇਆ ਬੰਦਾ ਭਗਤ ਸਿੰਘ ਦੁਆਬੀ, ਠੀਕ ਹੈ, ਕੱਲ ਨੂੰ ਤੂੰ ਕਹੇ ਮੇਰੇ ਨਾਲ ਵਿਆਹ ਕਰਾਏ, ਕਰਾਏ ਨਾ, ਤੇ ਫਿਰ ਬਾਅਦ ਕਹਦੇ ਨਹੀਂ, ਤੂੰ ਕਹੇਂਗੀ ਕਿ ਮੇਰੇ ਤੇ ਜੀ ਪਰਚਾ ਪਵਾਤਾ। ਜੇ ਪਰਚਾ ਪਾਉਣਾ ਤਾਂ ਅੱਜ ਪਵਾ ਦੇ, ਠੀਕ ਹੈ ਨਾ? ਨਾ ਇਹਨੇ ਵਿਆਹ ਕਰਨਾ ਨਾ ਹੋਰ ਕਰਨਾ, ਕਿਉਂਕਿ ਪਹਿਲਾਂ ਹੀ ਵਿਆਹ ਹੋਇਆ। ਹਾਂ, ਆਪਣੀ ਘਰ ਵਾਲੀ ਦਾ, ਜਿਹੜਾ ਘਰ ਵਾਲੀ ਦਾ ਨਹੀਂ ਹੋਇਆ, ਜਿਹੜੀ ਤੇਰੇ ਨਾਲ ਇੰਨਾ ਚੱਲਦੀ ਹੈ। ਚਲੋ ਕੋਈ ਨਹੀਂ, ਲੋਕਾਂ ਦਾ ਕੀ ਹੋਊਗਾ। ਤੂੰ ਮੇਰਾ ਜਿਹੜਾ ਖਾਦਾ ਨਾ, ਮੈਂ ਤਾਂ ਰਾਜੇ ਕੋਰਟ ਦੇ ਰਾਹੀਂ ਲਊਂਗਾ, ਮੈਨੂੰ ਕੋਰਟ ਤੇ ਪੂਰਾ ਯਕੀਨ ਹੈ। ਤੇਰੇ ਵਰਗਾ ਬੰਦਾ ਕਿੱਥੇ ਤੱਕ ਭੱਜਦਾ ਮੈਂ ਦੇਖਦਾ। 10-20 ਹਜ਼ਾਰ ਰੁਪਏ ਇਕੱਠੇ ਕਰਾਉਣ ਵੇਲੇ, ਜਦੋਂ ਤੂੰ ਜ਼ਮਾਨਤ ਕਰਾਣੀ ਸੀ ਕਿ ਪਤਾ ਨਹੀਂ ਕਿਹੜਾ ਤੇਰੇ ਤੇ ਪਰਚਾ ਪਿਆ, ਤੇਰੇ ਤੋਂ 20,000 ਤੱਕ ਇਕੱਠਾ ਨਹੀਂ ਹੋਇਆ, ਲੋਕਾਂ ਦਾ ਮੰਗ ਮੰਗ ਕੇ ਕਰਾਇਆ, ਠੀਕ ਹੈ। ਅੰਮ੍ਰਿਤਪਾਲ ਖਿਲਾਫ ਵੀਡੀਓ ਪਾਉਣ ਲਈ ਤੂੰ ਪੈਸੇ ਲੈਣਾ ਲੋਕਾਂ ਤੋਂ, ਤੂੰ ਵਿਕਿਆ ਹੋਇਆ ਬੰਦਾ ਤੂੰ। ਤੇ ਮੈਂ ਕਹਿੰਦਾ ਤੇ ਅਕਾਲ ਮੀਡੀਆ ਨੂੰ ਵੀ ਕਹਿੰਦਾ ਕਿ ਆਪਣਾ ਲੋਗੋ ਇਸ ਤੋਂ ਵਾਪਸ ਖੋਹੋ। ਤੁਹਾਡਾ ਜਿਹੜੇ ਵੀ ਮੇਰੀ ਪੈਸੇ ਗਏ ਹੋਏ ਨਾ ਗੂਗਲ ਪੇ ਦੇ ਉੱਤੇ, ਇਹਦੇ WhatsApp ਤੇ ਅਕਾਲ ਮੀਡੀਆ ਲਿਖਿਆ ਹੋਇਆ, ਬਦਨਾਮ ਅਕਾਲ ਮੀਡੀਆ ਨੂੰ ਕਰ ਰਿਹਾ। ਮਤਲਬ ਤੁਸੀਂ ਲੋਕ ਵੀ ਅਕਾਲ ਮੀਡੀਆ ਵਾਲੇ, ਕਿ ਤੁਸੀਂ ਲੋਕਾਂ ਨੂੰ ਬਲੈਕਮੇਲ ਕਰਕੇ ਚੈਨਲ ਚਲਾਉਂਦੇ ਹੋ? ਆਪਣਾ ਲੋਗੋ ਇਸ ਤੋਂ ਵਾਪਸ ਲਓ। ਇਹਦੇ ਪਿੱਛੇ ਕੋਈ ਪੱਤਰਕਾਰ ਆਂਦਾ ਤਾਂ ਅਗਲੇ ਨੂੰ ਪੁੱਛੋ ਤੂੰ ਇਹ ਕੀ ਕਹਿ ਰਿਹਾ ਬਈ। ਪੂਰੀ ਰਿਕਾਰਡਿੰਗ ਸੁਣ ਲੈਣਾ ਜੇ ਕਹੋਗੇ ਤਾਂ। ਪੂਰੀ ਰਿਕਾਰਡਿੰਗ ਇਹਦੀ ਤਕਰੀਬਨ ਘੰਟੇ ਦੀ ਆ, ਉਸ ਤੋਂ ਇਲਾਵਾ ਪਤਾ ਨਹੀਂ ਕਿੰਨੇ ਘੰਟਿਆਂ ਦੀ ਇਹਦੀ ਫੋਨਾਂ ਦੇ ਉੱਤੇ ਮੇਰੇ ਕੋਲ ਬਣੀਆਂ ਹੋਈਆਂ। ਇਹ WhatsApp ਤੇ ਕਾਲ ਕਰਦਾ ਸੀ, ਪਰ ਮੈਂ WhatsApp ਤੇ ਇੱਕ ਫੋਨ ਨੀਚੇ ਰੱਖ ਕੇ ਦੂਜੇ ਨਾਲ ਬਣਾਈਆਂ ਹੋਈਆਂ। ਮੈਨੂੰ ਇਸ ਤੇ ਡੱਕੇ ਦਾ ਯਕੀਨ ਨਹੀਂ ਸੀ, ਮੈਨੂੰ ਪਤਾ ਸੀ ਇਹਦੀ ਅੱਖ 'ਚ ਸੂਰ ਦਾ ਵਾਲ ਹੈਗਾ, ਇਸ ਕਰਕੇ ਸ਼ੁਰੂ ਤੋਂ ਮੈਂ ਸਬੂਤ ਨਾਲ ਰੱਖੇ ਆ। ਤੇ ਜਿਹੜਾ ਕਾਲੇ ਕੁੱਤੇ ਦੀ ਮਿਕਸ ਬਰੀਡ ਦਾ, ਹੁਣ ਮੈਨੂੰ ਕਹਿੰਦਾ ਸ਼ਨੀਵਾਰ ਨੂੰ ਪੈਸੇ ਦਊਂਗਾ। ਸ਼ਨੀਵਾਰ ਨੂੰ ਕਿਹੜੇ ਗੋਡੇ ਰਹਿ ਗਏ? ਕੱਲ ਸ਼ਨੀਵਾਰ ਆ ਗਿਆ। ਤੇ 3 ਮਹੀਨਿਆਂ ਬਾਅਦ ਇਹਨੇ ਮੈਨੂੰ ਕੁੱਤਾ ਵਾਪਸ ਦਿੱਤਾ। ਜਦੋਂ ਕੁੱਤੇ ਨੇ ਮੈਨੂੰ ਦਿੱਤੇ ਜੀ, ਇਹਨੇ ਕਾਣਾ ਇਹਨੇ ਆਪ ਕੀਤਾ। ਜਦੋਂ ਕੁੱਤੇ ਅਲੱਗ-ਅਲੱਗ ਆਏ, ਜਦੋਂ ਬਚਪਨ 'ਚ ਮੈਂ ਖਰੀਦਿਆ, ਅਲੱਗ-ਅਲੱਗ ਟੋਕਰੀਆਂ 'ਚ ਆਏ ਸੀ ਕੁੱਤੇ। ਤੇ ਇਹਨੇ ਜਦੋਂ ਮੈਨੂੰ ਵਾਪਸ ਦਿੱਤਾ ਹੈਗਾ ਕੁੱਤਾ, ਇਹਨੇ ਦੋਨੋਂ ਕੁੱਤੇ ਇੱਕ ਟੋਕਰੀ 'ਚ ਪਾ ਕੇ ਦੇਤੇ, ਵਿਚਕਾਰ ਠੰਡੀ ਬੋਤਲ ਰੱਖਤੀ, ਵੀ ਇੱਕ ਕੁੱਤਾ ਦੂਜੇ ਦੇ ਪੰਜੇ ਮਾਰੀ ਚੱਲੇ, ਉਹਦੀ ਅੱਖ ਦੀ ਝਿੱਲੀ ਫਟ ਗਈ ਚਿੱਟੇ ਕੁੱਤੇ ਦੀ। ਚਿੱਟਾ ਕੁੱਤਾ ਠੀਕ ਸੀਗਾ ਤੇ 70,000 ਵਾਲਾ ਕੁੱਤਾ ਠੀਕ ਸੀ, ਪਰ ਇਹਨੇ ਉਹਦੀ ਅੱਖ ਦੀ ਝਿੱਲੀ ਫਾੜਤੀ। ਫਿਰ ਮੈਨੂੰ ਲੋਕਾਂ ਨੇ ਕਿਹਾ, ਜਦੋਂ 70,000 ਰੁਪਏ ਖਰਚਿਆ, ਪਹਿਲਾਂ ਮੈਨੂੰ ਡਾਕਟਰ ਕਹਿੰਦੇ ਇਹਦਾ ਆਪਰੇਸ਼ਨ ਹੋਊਗਾ ਲੁਧਿਆਣੇ ਜਾ ਕੇ, ਵੀ ਉਸ ਤੇ ਇਹਦੀ ਅੱਖ ਵਰਸ ਹੁੰਦੀ ਜਾਊਗੀ, ਵੀ ਖਰਾਬ ਹੁੰਦੀ ਜਾਊਗੀ, ਵੀ ਇਹਦਾ ਆਪਰੇਸ਼ਨ ਜਾ ਕੇ ਲੁਧਿਆਣੇ ਹੋਊਗਾ। ਫਿਰ ਮੈਨੂੰ ਲੋਕ ਕਹਿੰਦੇ, ਜਦੋਂ 70,000 ਰੁਪਏ ਲਾ ਕੇ ਭਾਈ ਤੁਸੀਂ ਪੈਸੇ ਖਰਚੇ ਆ, ਤਾਂ ਤੁਸੀਂ ਕਹਿੰਦੇ ਕੁੱਤਾ ਡਿਫੈਕਟਿਵ ਕਿਉਂ ਲੈ ਰਹੇ ਹੋ, ਸਹੀ ਲਓ। ਤੇ ਜਦੋਂ ਇਹਨੂੰ ਵਾਪਸ ਕੀਤਾ, 3 ਮਹੀਨਿਆਂ ਬਾਅਦ ਇਹ ਮੈਨੂੰ ਕੁੱਤਾ ਦਿੱਤਾ, ਜਦ ਕਿ 3 ਮਹੀਨਿਆਂ ਦਾ ਵਿਆਜ ਹੀ ਲਾ ਲਓ ਕਿੰਨਾ ਬਣਦਾ। ਤੇ ਉਸ ਤੋਂ ਬਾਅਦ ਵੀ ਕੀ ਡਬਲ ਕੋਟ ਦੀ ਥਾਂ ਤੇ ਸਿੰਗਲ ਕੋਟ ਦਾ ਕੁੱਤਾ ਦੇਤਾ, ਕੁੱਤੀ, ਸੱਚ ਕੁੱਤੀ ਕਹਿ ਰਿਹਾ ਵੀ, ਕੁੱਤੇ ਦੀ ਥਾਂ ਤੇ ਕੁੱਤੀ ਦਿੱਤੀ, ਵਾਈਟ ਜਰਮਨ ਸ਼ੈਪਰਡ। ਤੇ ਉਹ ਵੀ ਕੀ ਸਿੰਗਲ ਕੋਟ ਤੇ ਡਬਲ ਕੋਟ 'ਚ ਫਰਕ ਨਹੀਂ ਹੁੰਦਾ? ਮੇਲ ਤੇ ਫੀਮੇਲ 'ਚ ਫਰਕ ਹੁੰਦਾ 10-20 ਹਜ਼ਾਰ ਦਾ, ਤੇ ਸਿੰਗਲ ਕੋਟ ਤੇ ਡਬਲ ਕੋਟ 'ਚ ਕਿੰਨਾ ਫਰਕ ਹੈ? ਹੁਣ ਮੈਂ ਲੈ ਕੇ ਆਇਆ ਦੂਜਾ, ਤੁਹਾਨੂੰ ਦਿਖਾਣਾ ਡਬਲ ਕੋਟ ਵਾਲਾ, ਇਹ ਦੇਖ ਲੈਣਾ, ਸਾਈਡ ਤੋਂ ਤੁਹਾਨੂੰ ਵੀਡੀਓ ਚਲਾ ਦਿੰਦਾ।
ਵੀ ਐਸਾ ਵੀ 45,000 ਰੁਪਇਆ ਹੈਗਾ। ਅੱਗੇ ਕੀ ਦੱਸੀਏ, ਉਹ ਐਡਾ ਵਧੀਆ ਸਿੱਧਾ ਫਾਰਮ ਹਾਊਸ ਵਾਲੇ ਕੋਲ ਜਾਓ, ਮਾਲਕ ਨਾਲ ਇੱਕ ਦਾ ਸਿੱਧੀ ਗੱਲ ਕਰੋਗੇ ਨਾ, ਉਹ ਅੱਧੇ ਰੇਟ ਤੋਂ ਆਉਂਦਾ। ਜਿਹੜਾ ਅਗਲਾ 45 ਲੱਖ ਦਾ ਕੁੱਤਾ ਹੈਗਾ, ਉਹ 70,000 ਦਾ ਤੁਹਾਨੂੰ ਵੇਚ ਰਿਹਾ। ਠੀਕ ਹੈ ਜੀ। ਇਹ ਦੂਜਾ ਦੇਖ ਲਓ, ਉਸ ਤੋਂ ਦੁੱਗਣੇ ਕੱਦ ਦਾ, ਉਸੇ ਉਮਰ ਦਾ, ਦੁੱਗਣੀ ਉਹਦੀ ਹਾਈਟ ਹੈਗੀ ਹੈ, ਦੁੱਗਣੀ ਜੱਤ ਆ, ਤੇ ਸਿੰਗਲ ਕੋਟ ਦਾ ਬੱਚਾ ਇਹ ਚੇਪਣ ਨੂੰ ਫਿਰਦਾ। ਤੇ ਹੁਣ ਕਹਿ ਰਿਹਾ ਤੇ ਮੇਰੇ ਤੇ ਕੇਸ ਕਰ ਲਓ ਜਾਂ ਜਾਓ ਜਾ ਕੇ ਮੇਰੇ ਖਿਲਾਫ ਰਿਪੋਰਟ ਲਿਖਾ ਦਿਓ। ਹਾਂ, ਤੇਰੇ ਖਿਲਾਫ ਤੈਨੂੰ ਲੱਗਦਾ ਥਾਣੇ 'ਚ ਰਿਪੋਰਟ ਨਹੀਂ ਲਿਖਣਗੇ? ਭੁਲੇਖੇ ਜਾਂ ਤੂੰ। ਇੱਥੇ ਸਿੱਧਾ ਐਡਰੈਸ ਦੱਸ, ਤੇਰਾ ਕੋਰਟ ਦਾ ਸੰਮਨ ਆਊਗਾ ਤੈਨੂੰ, ਲਵ ਲੈਟਰ ਐਸਾ ਆਊਗਾ ਕਿ ਯਾਦ ਰੱਖੇਗਾ। ਮੇਰੇ ਪੈਸੇ ਵੀ ਦੇਏਗਾ, ਫਰਾਡ ਦੇ ਅੰਦਰ ਵੀ ਜਾਏਗਾ, ਫੋਰਜਰੀ 'ਚ ਵੀ ਜਾਏਗਾ। ਫਰਾਡ ਇਹ ਕਿ ਦਿਖਾਇਆ ਤੂੰ ਕੁਛ ਹੋਰ ਮੈਨੂੰ, ਦੇ ਕੇ ਕੁਛ ਹੋਰ ਗਿਆ ਤੇ ਉਸ ਤੋਂ ਬਾਅਦ ਦੇ ਕੇ ਕੁਛ ਹੋਰ ਜਾ ਰਿਹਾ। ਫੋਰਜਰੀ, ਧੋਖਾ ਕੀਤਾ ਤੂੰ। ਉਸ ਤੋਂ ਬਾਅਦ ਮੈਨੂੰ ਹਰਾਸਮੈਂਟ ਕੀਤੀ, ਇੰਨੀ ਹਰਾਸਮੈਂਟ ਕਿ ਮੈਂ ਕੋਰਟ 'ਚ ਜਾਣ ਲਈ ਮਜਬੂਰ ਹੋ ਗਿਆ। ਜਿੰਨੇ ਪੈਸੇ ਤੇਰੇ ਤੋਂ ਲੈਣੇ ਆ, ਓਨੇ ਪੈਸੇ ਮੇਰੇ ਕੋਰਟ 'ਚ ਲੱਗ ਜਾਣੇ, ਵਕੀਲਾਂ ਨੂੰ ਦੇਣੇ ਪੈ ਜਾਣੇ, ਪਰ ਮੈਂ ਲਾ ਰਿਹਾ। ਤੇ ਹੁਣ ਉਹ ਕੰਪਨਸੇਸ਼ਨ ਵੀ ਮੇਰੇ ਜਿਹੜੇ ਲੱਗੇ ਆ ਕੋਰਟ 'ਚ ਹੋਰਾਂ ਚੀਜ਼ਾਂ ਦੇ, ਕੁੱਤਿਆਂ ਦੇ ਪੈਸੇ ਤੂੰ ਦੇਂਗਾ ਦੇਂਗਾ, ਜਿਹੜੇ ਕੋਰਟ 'ਚ ਲੱਗ ਰਹੇ ਤੂੰ ਉਹ ਵੀ ਦੇਂਗਾ। ਤੇਰਾ ਹਾਲੇ ਵਾਹ ਨਹੀਂ ਪਿਆ। ਮਿੱਟੀ ਦੇ ਮਾਧੋ, ਮਿੱਟੀ ਦੇ ਫੁੱਸ ਇੱਥੇ ਲਲਕਾਰ ਕੇ ਲੋਕਾਂ ਨੂੰ ਦੇ ਦੇਣੀ, ਚੱਡਿਆਂ 'ਚ ਪੂੰਛ ਦੇ ਲੈਣੀ ਆ। ਮਰਦਾਂ ਦਾ ਕੰਮ ਨਹੀਂ ਹੁੰਦਾ। ਅੱਜ ਮਰਦ ਆਂ ਤੂੰ, ਜਦ ਦਾ ਅੰਮ੍ਰਿਤਪਾਲ ਦੇ ਖਿਲਾਫ ਲੜਿਆ, ਮੂੰਹ ਬੰਨ ਕੇ 24 ਘੰਟੇ ਕਿਉਂ ਘੁੰਮਦਾ? ਠੀਕ ਹੈ? ਕਿਉਂ ਉੱਥੇ ਕਾਰ ਦੇ ਸ਼ੀਸ਼ੇ ਦੇ ਜਾਲੀ ਲਾਈ ਰੱਖਦਾ? ਜਦੋਂ ਮੈਂ ਤੈਨੂੰ ਕਿਹਾ, ਤੈਨੂੰ ਵੀ ਮੈਂ ਤੇਰੇ ਨਾਲ ਬੈਠਿਆ ਇੱਕ ਦਿਨ, ਸਾਰੇ ਪੱਤਰਕਾਰ ਨਾਲ ਬੈਠੇ, ਮੈਂ ਕਿਹਾ ਬਾਈ ਇੰਨਾ ਡਰਦਾ ਕਿਉਂ ਆ, ਇਹ ਜਾਲੀ ਜਿਹੀ ਲਾਹ ਦੇ। ਨਹੀਂ ਨਹੀਂ, ਕੋਈ ਮੈਨੂੰ ਦੇਖ ਲੂਗਾ, ਦੇਖ ਲੂਗਾ। ਤੇ ਤੈਨੂੰ ਕੋਈ ਤੇਰੇ ਫੈਂਟਾਂ ਨਾ ਚਾੜ੍ਹ ਦੇ, ਤੇਰਾ ਹੁਣ ਚਾੜ੍ਹ ਦੇ। ਤੈਨੂੰ ਉਸ ਦਿਨ ਕਿਹਾ ਕਿ ਕਿਸੇ ਦਾ ਭੋਗ ਪਿਆ ਸੀ, ਮੈਂ ਕਿਹਾ ਚੱਲ ਮੈਂ ਤੇਰੇ ਨਾਲ ਇਕੱਲਾ ਚੱਲਦਾ, ਤੈਨੂੰ ਕੋਈ ਹੱਥ ਪਾ ਗਿਆ ਤੇ ਦੇਖ ਲਾਂਗੇ। ਜਦ ਤੱਕ ਆਪਣੇ ਨਾਲ ਕੋਈ ਮਿੱਠਾ ਤਦ ਤੱਕ ਆਪਾਂ ਮਿੱਠੇ ਆ। ਜੇ ਰਾਜੇ ਕੌੜੇ ਪਣੇ ਤੇ ਆ ਗਿਆ ਤਾਂ ਇੱਥੇ ਵੀ ਸਾਡੇ ਤੋਂ ਵੀ ਕੋਈ ਹੋਰ ਨਹੀਂ ਹੈਗਾ ਕੌੜਾ, ਸਾਡਾ ਜ਼ਹਿਰ ਵੀ ਨਹੀਂ ਉਤਰਨਾ ਜੇ ਚੜ੍ਹ ਗਿਆ। ਤੇ ਜਿਹੜੀ ਕਹਿ ਦਈਏ ਨਾ ਕਿ ਕਹਿੰਦੇ ਤੇਰਾ ਜਿਹੜਾ ਤੇਰੇ ਵਰਗਾ YouTube ਤੇ ਬੈਠਾ ਬੜ੍ਹਕਾਂ ਮਾਰਦਾ, ਕਹਿੰਦਾ ਖੋਦਾ ਪਹਾੜ ਔਰ ਨਿਕਲੀ ਚੂਹੀਆ। ਉਹ ਚੂਹੀਆ ਵੀ ਕਿਹੜੀ, ਜਿਹੜੀ ਮੂੰਹ ਤੇ ਮਾਸਕ ਬੰਨ੍ਹ ਕੇ ਰੱਖਦੀ ਆ। ਹੈਗਾ ਮਰਦ ਤਾਂ ਆ ਜਾ ਮੂੰਹ ਤੇ ਛੱਡ ਤੂੰ ਮੂੰਹ ਤੇ ਯਾਰ, ਮੇਰੇ ਨਾਲ ਤੂੰ ਕੀ ਆ ਕੇ ਕਰਨਾ? ਕੋਰਟ 'ਚ ਆਣਾ, ਤੇਰੇ ਕੋਰਟ ਦਾ ਮੈਂ ਐਡਰੈਸ ਹੁਣ ਲੈ ਲੈਣਾ। ਤੂੰ ਮੂੰਹ ਬੰਨ੍ਹ ਕੇ ਘੁੰਮਣਾ ਛੱਡ ਦੇ, ਦੇਖਾਂ ਤੇਰੀ ਮਰਦਾਨਗੀ ਵੱਡੇ ਦੀ, ਤੇਰੀ YouTube ਤੇ ਬੈਠੇ ਦੀ ਬਕਵਾਸ ਮਾਰਨ ਦੀ। ਇਹ ਯੂਟਿਊਬਰ ਨਹੀਂ ਹੈ, ਤੂੰ ਜ਼ਿਆਦਾ ਵੱਡਾ ਆ ਜਾਏਗਾ YouTube ਤੇ ਭੌਂਕ ਕੇ ਵੱਡਾ ਬਣ ਜਾਏਗਾ ਦਲੇਰ। ਆ ਤੇਰੀ ਜੇ ਹੈਗੀ ਆ ਮੂੰਹ ਮਾਸਕ ਉਤਾਰ ਕੇ ਆ, ਦੇਖੀਏ ਤੇਰਾ ਹਿਸਾਬ ਕਿਤਾਬ। ਮੇਰੇ ਤਾਂ ਤੂੰ ਐਡਰੈਸ ਦੇ, ਜੇ ਨਹੀਂ ਦਿੰਦਾ, ਤੈਨੂੰ ਲੱਗਦਾ ਕਿ ਮੈਂ ਤੇਰਾ ਐਡਰੈਸ ਨਹੀਂ ਲੱਭ ਸਕਦਾ? ਤੂੰ ਐਡਰੈਸ, ਮੈਂ ਤੈਨੂੰ ਫੋਨ ਕਰ ਚੁੱਕਿਆ ਇੱਕ, ਦੂਜਾ, ਤੀਜਾ ਕਰ ਲੈਣਾ, ਫੋਨ ਚੱਕਣੇ ਤੂੰ ਬੰਦ ਕੀਤੇ ਆ, ਠੀਕ ਆ। ਤੇਰੇ ਪੱਤਰਕਾਰਾਂ ਨੂੰ ਤੂੰ ਜਵਾਬ ਨਹੀਂ ਦੇ ਰਿਹਾ, ਜਿਹੜੇ ਤੈਨੂੰ ਰਿਪੋਰਟਰ ਕਹਿੰਦੇ ਨਾ ਤੂੰ ਵਾਧਾ ਵਧਾ, ਤੂੰ ਪੈਸੇ ਦੇਣੇ ਆ ਤੇ ਅੱਜ ਵੀ ਦੇਂਗਾ, ਕੱਲ੍ਹ ਵੀ ਦੇਂਗਾ, ਕੋਰਟ 'ਚ ਬੇਇੱਜ਼ਤ ਹੋ ਕੇ ਵੀ ਦੇਂਗਾ ਲੋਕਾਂ ਦੇ ਅੱਗੇ, ਪਰ ਤੈਨੂੰ ਬੇਇੱਜ਼ਤੀ ਦਾ ਕੋਈ ਫਰਕ ਨਹੀਂ। ਤੇਰੇ ਵਰਗੇ ਤਾਂ ਉਹ ਬੰਦੇ ਆ ਜਿਹੜੇ ਬੇਸ਼ਰਮ ਕਹਿੰਦੇ ਨਾ, ਕਹਿੰਦੇ ਬੇਸ਼ਰਮਾ ਦਾਲ ਡੁੱਲ੍ਹ ਗਈ, ਕਹਿੰਦੇ ਅਸੀਂ ਤਾਂ ਭੁੰਜੇ ਡੋਲ੍ਹ ਡੋਲ੍ਹ ਕੇ ਖਾਂਦੇ ਆ, ਤੂੰ ਉਹਨਾਂ ਚੋਂ ਆ। ਭਗਤ ਸਿੰਘ ਦੁਆਬੀ ਨਾਮ ਨਹੀਂ, ਬ੍ਰਾਂਡ ਆ, ਬ੍ਰਾਂਡ ਤੇਰਾ ਸਾਲਾ, ਮੈਂ ਐਸਾ ਬ੍ਰਾਂਡ ਜੁੱਤੇ 'ਚ ਨਾ ਪਾਵਾਂ। ਫੁੱਦੂ ਬ੍ਰਾਂਡ ਏ।
ਕਹਿੰਦਾ ਮੈਂ ਕੁਝ ਦੇਣ ਜੋਗਾ ਨਹੀਂ, ਮੇਰੇ ਤੇ ਕੰਪਲੇਂਟ ਕਰਾ ਦਿਓ। ਕੰਪਲੇਂਟ ਨਹੀਂ, ਤੇਰੇ ਤੇ ਕੋਰਟ ਕੇਸ ਹੋਇਆ। ਦਮ ਹੈਗਾ ਦੱਸ ਐਡਰੈਸ, ਨਹੀਂ ਤਾਂ ਮੈਂ ਇਨਾਮ ਰੱਖਦਾ। ਜੇ ਤੂੰ ਐਡਰੈਸ ਨਾ ਦਿੱਤਾ, ਮੈਂ 10,000 ਰੁਪਏ ਉਹਨਾਂ ਲੋਕਾਂ ਨੂੰ ਦਊਂਗਾ, ਤੇਰੇ ਆਂਢੀ ਗੁਆਂਢੀ ਜਾਂ ਤੇਰੇ ਰਿਸ਼ਤੇਦਾਰ ਜਿਹੜੇ ਤੇਰਾ ਐਡਰੈਸ ਦੱਸਣਗੇ। ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ। ਅਸੀਂ ਕੋਈ ਕਾਰਵਾਈ ਨਹੀਂ ਕਰਨੀ, ਸਾਡੇ ਕੋਈ ਲੜਾਈ ਨਹੀਂ ਹੈ। ਇਹਨੇ ਸਾਡੇ ਨਾਲ ਫਰਾਡ ਕੀਤਾ, ਕੋਰਟ ਕੇਸ ਦਾ ਪਰਚਾ ਆਊਗਾ, ਉੱਥੇ ਦੀ ਅਰਦਲੀ ਆਊਗਾ, ਸੰਮਣ ਦੇ ਕੇ ਜਾਊਗਾ, ਇਹਨੂੰ ਬੁਲਾ ਕੇ ਜਾਊਗਾ, ਰਿਸੀਵ ਕਰਾਊਗਾ। ਉਦੋਂ ਬਾਅਦ ਸਾਰਾ ਕੁਝ ਇਹਨੂੰ ਕੋਰਟ ਰਾਹੀਂ ਦੇਖਾਂਗਾ। ਮੈਨੂੰ ਕੋਰਟ ਤੇ ਪੂਰਾ ਯਕੀਨ ਹੈਗਾ। ਇਹਨੂੰ ਲੱਗਦਾ ਮਜ਼ਾਕ ਕਿ ਲੋਕਾਂ ਨਾਲ ਠੱਗੀ ਮਾਰ ਲਈ, ਵੀ ਅੱਜ ਤੱਕ ਕਿਸੇ ਨੇ ਇਹ ਤੇ ਕੋਰਟ ਕੇਸ ਨਹੀਂ ਕੀਤਾ ਹੋਣਾ, ਕਿਸੇ ਨੇ ਮੈਨੂੰ ਮੁੜ ਕੇ ਜਵਾਬ ਨਹੀਂ ਦਿੱਤਾ ਹੋਣਾ। ਪਰ ਇੱਥੇ ਇਹਨੇ ਜਿਹੜਾ ਭਾਜੀ ਪਾਈ ਹੈ ਨਾ, ਇਹਨੂੰ ਪਤਾ ਚੱਲੇ ਕਿ ਭਾਜੀ ਪਾਈ ਦੀ ਕਿਵੇਂ ਆ। ਐਤਕੀ ਇਹਦੀ ਪੂੰਛਾਂ ਨਾ ਚਕਾਤੀਆਂ ਨਾ ਤਾਂ ਕਹੇਗਾ। ਜਿਹੜੇ ਇਹਨੇ ਚੱਡਿਆਂ ਦੀ ਪੂੰਛ ਦਿੱਤੀ ਹੈ ਨਾ, ਪੂੰਛ ਦੇਣ ਜੋਗਾ ਵੀ ਨਹੀਂ, ਡਾਬਰਮੈਨ ਬਣਾ ਦੇਣਾ ਸਰਕਾਰ ਨੇ ਤੈਨੂੰ ਕਿਹਾ ਵੀ ਇਹਦੀ ਪੂੰਛ ਹੀ ਕੱਟ ਦੋ। ਦੇਖ ਕੇ ਜਿੱਥੇ ਦਬਦਾ ਬੰਦਾ ਉੱਥੇ ਪੂੰਛ ਚੱਕ ਕੇ ਭੌਂਕਣ ਲੱਗ ਜਾਂਦਾ, ਤੇ ਜਿੱਥੇ ਦਿਖਿਆ ਕਿ ਹਾਂ ਵੀ ਬੰਦਾ ਸਾਹਮਣੇ ਆਇਆ ਤਗੜਾ, ਉੱਥੇ ਚੱਡਿਆਂ ਦੀ ਪੂੰਛ ਦੇ ਰਹੇ। ਕਿ ਇਹਦਾ ਨਾਮ ਇਹਨੇ ਰੱਖਿਆ ਭਗਤ ਸਿੰਘ ਦੁਆਬੀ, ਜਿੱਥੇ ਤੱਕ ਮੈਨੂੰ ਪਤਾ ਮੇਰੀ ਨੌਲੇਜ ਦੇ ਵਿੱਚ ਇਹਦਾ ਨਾਮ ਭਗਤ ਸਿੰਘ ਦੁਆਬੀ ਨਹੀਂ, ਇਹਨੇ ਵੈਸੇ ਝੂਠਾ ਨਾਮ ਰੱਖਿਆ ਹੋਇਆ। ਇਹਦਾ ਅਸਲੀ ਨਾਮ ਕਾਗਜ਼ਾਂ ਦੇ ਵਿੱਚ ਕੁਝ ਹੋਰ ਨਿਕਲੇਗਾ। ਇਹ ਤੁਸੀਂ ਚੈੱਕ ਕਰਕੇ ਦੇਖ ਲੈਣਾ, ਨਾ ਨਿਕਲੇ ਤਾਂ ਮੇਰਾ ਨਾਮ ਬਦਲ ਦੇਣਾ, ਸਿੱਧੀ ਜੀ ਗੱਲ ਆ। ਮੈਂ ਜਾਣਦਾ ਇਹ ਜਿਹੜਾ ਬਣਾ ਡਰਪੋਕ ਜਿਹਾ ਬੰਦਾ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ ਕਦੇ ਇੱਧਰ ਜਾ ਕੇ ਅੰਮ੍ਰਿਤਪਾਲ ਦੇ ਖਿਲਾਫ ਐਮਪੀ ਦੀ ਇਲੈਕਸ਼ਨ ਲੜ ਰਿਹਾ, ਔਰ ਕੁੱਤਾ ਤੈਨੂੰ ਜਾਣਦਾ ਨਹੀਂ। ਤੂੰ ਸਾਲਾ ਐਮਸੀ ਦੀ ਵੋਟਾਂ ਤੇ ਖੜਾ ਹੋਏ, ਤੇਰੀ ਐਮਸੀ ਦੀ ਜ਼ਮਾਨਤ ਤੇਰੀ ਜ਼ਬਤ ਹੋ ਜੇ, ਤੂੰ ਖੜ ਰਿਹਾ ਐਮਪੀ ਦੇ ਲਈ, ਤੈਨੂੰ ਜਾਣਦਾ ਕੌਣ ਹੈ? ਸਿਰਫ ਮਸ਼ਹੂਰੀ ਦੇ ਲਈ ਫੇਸਬੁੱਕ ਤੇ ਆ ਕੇ ਭੌਂਕ ਕੇ ਬੋਲ ਕੇ ਓਏ ਉਹ ਲੱਲਾ ਬੱਬਾ, ਉਹ ਫੇਸਬੁੱਕ ਤੇ ਤਾਂ ਬੈਠੇ ਕੁੱਤੇ ਵੀ ਭੌਂਕ ਲੈਂਦੇ ਆ, ਠੀਕ ਹੈ। ਪਤਾ ਸਾਹਮਣੇ ਉਹਦਾ ਪਤਾ, ਜਦੋਂ ਸਾਹਮਣੇ ਹਿੱਕ ਤੇ ਹਿੱਕ ਟਕਰਾਏ ਨਾ ਬੰਦੇ ਦੀ, ਪਤਾ ਉਦੋਂ ਚੱਲਦਾ। ਜੇ ਦਮ ਹੈਗਾ ਤਾਂ ਮੈਨੂੰ ਫੋਨ ਚੱਕ, ਮੈਨੂੰ ਆਪਣਾ ਐਡਰੈਸ ਦੇ। ਤੇਰੇ ਕੋਲ ਮੇਰਾ WhatsApp number ਹੈਗਾ, ਸੇਖੋਂ ਸਾਹਿਬ ਦਾ WhatsApp number ਹੈਗਾ, ਠੀਕ ਹੈ। ਉਹਨਾਂ ਦਾ ਆਪਣੇ ਪੱਤਰਕਾਰਾਂ ਨੂੰ ਆਪਣਾ ਐਡਰੈਸ ਦੇ ਦੇ, ਜਿਹੜਾ ਲੁਕੋਈ ਫਿਰਦਾ ਕਿ ਕਿੱਥੇ ਰਹਿਣਾ, ਤੈਨੂੰ ਕੀ ਲੱਗਦਾ ਤੇਰਾ ਪਤਾ ਨਹੀਂ ਚੱਲੂ। ਅੱਜ ਤੇਰੇ ਸਿਰ ਤੇ ਮੈਂ 10 ਜਾਂ 20 ਹਜ਼ਾਰ ਦਾ ਇਨਾਮ ਰੱਖ ਲਾਂਗੇ, ਤੇਰਾ ਐਡਰੈਸ ਦਿਓ, ਤੇਰੇ ਗੁਆਂਢੀ ਤੇਰੇ ਰਿਸ਼ਤੇਦਾਰ ਤੱਕ ਤੇਰਾ ਐਡਰੈਸ ਦੇਣਗੇ। ਗਲਤ ਫਹਿਮੀ ਚ ਤੁਰਿਆ ਫਿਰਦਾ ਰਾਜੇ, ਕਿਹੜੀ ਦੁਨੀਆ 'ਚ ਫਿਰਦਾ, ਪੰਗੇ ਜਿਹੜੇ ਤੂੰ ਲੈ ਰਿਹਾ, ਤੈਨੂੰ ਇਹ ਨਹੀਂ ਪਤਾ ਤੂੰ ਕਿੱਥੇ ਜੱਪ ਕਿੱਥੇ ਪਾ ਰਿਹਾ। ਤੂੰ ਮਖਿਆਲਾਂ ਦੇ ਛੱਤੇ ਨੂੰ ਹੱਥ ਲਾ ਲਿਆ ਤੇ ਦੇਖ ਜਾ ਸਵਾਦ ਫਿਰ ਹੁਣ ਤੈਨੂੰ ਕਿਵੇਂ ਦਾ ਆਉਂਦਾ ਹੈਗਾ। ਕੇਸ ਗਿਲ ਨਹੀਂ, ਫਰਾਡ, ਫੋਰਜਰੀ, ਹਰਾਸਮੈਂਟ ਤੇ ਕੰਪਨਸੇਸ਼ਨ। ਤੇਰਾ ਜੇ ਕਹਿ ਦਈਏ ਨਾ ਕਿ ਪੈਸੇ ਤਾਂ ਤੂੰ ਦੇਂਗਾ ਦੇਂਗਾ, ਮੇਰੇ ਜਿਹੜੇ ਕੋਰਟ 'ਚ ਲੱਗ ਰਿਹਾ ਹੁਣ ਮੈਂ ਆਪਣੇ ਪੱਲੇ ਤੋਂ ਵਕੀਲਾਂ ਨੂੰ ਦੇ ਰਿਹਾ, ਉਹ ਤਾਂ ਜਦੋਂ ਤੇਰੇ ਤੋਂ ਕੋਰਟ ਤੈਨੂੰ ਲਏਗੀ ਕੰਪਨਸੇਸ਼ਨ, ਉਹ ਅਲੱਗ ਗੱਲ ਆ। ਪਰ ਜਦ ਤੱਕ ਮੈਂ ਤੈਨੂੰ ਛੱਡ ਇੱਥੇ ਸੈਸ਼ਨ ਕੋਰਟ ਛੱਡ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਤੇਰੇ ਮੈਂ ਘੀਸੀਆਂ ਨਾਲ ਲਵਾਤੀਆਂ ਨਾ, ਤਾਂ ਕਹਿ ਦੀ ਕਿ ਪੰਗਾ ਤੈਨੂੰ ਵੀ ਪਤਾ ਚੱਲਿਆ ਤੂੰ ਲਿੱਤਾ ਕਿਹਦੇ ਨਾਲ ਆ। ਕਿਉਂਕਿ ਮੈਂ ਤੇਰੇ ਨਾਲ ਉਹ ਆਪਣਾ ਉਹ ਕੰਮ ਨਹੀਂ ਕਿ ਲੜਦੇ ਫਿਰੀਏ ਉਹ ਕਰੀਏ, ਅਸੀਂ ਇਹ ਜ਼ਿੰਦਗੀ 'ਚ ਬਹੁਤ ਦੇਖ ਲਿਆ ਹੋਇਆ। ਤੈਨੂੰ ਹੁਣ ਆਪਾਂ ਕਾਨੂੰਨ ਤੇ ਯਕੀਨ ਆ, ਆਪਾਂ ਹੁਣ ਤੈਨੂੰ ਕਾਨੂੰਨੀ ਰਾਹ ਤੇ ਤੈਨੂੰ ਦਿਖਾਵਾਂਗੇ।
ਤੇ ਇਸ ਵਾਰ ਨਾ ਤਾਂ ਪਿੱਛੇ ਹਟੀਏ, ਨਾ ਪਿੱਛੇ ਹਟਾਂਗੇ। ਤੇ ਨਾ ਮੈਨੂੰ ਕੱਲ੍ਹ ਨੂੰ ਇਹ ਮੈਂ ਕਹਾਂ, ਇਹ ਮੈਂ ਵੀਡੀਓ ਬਣਾ ਰਿਹਾ, ਇਹ ਡੰਕੇ ਦੀ ਚੋਟ ਤੇ ਬਣਾ ਰਿਹਾ, ਕੱਲ੍ਹ ਨੂੰ ਇਹ ਨਹੀਂ ਹੋਊਗਾ ਕਿ ਮੈਂ ਕਹਿ ਦਾਂ ਕਿ ਵੀ ਮੋਂਟੂ ਕਹਿ ਦੇ, ਮੋਂਟੂ ਢਿੱਲੋਂ, ਢਿੱਲੋਂ ਨਹੀਂ ਮਤਲਬ ਮਨਦੀਪ ਸਿੰਘ ਕਹਿ ਦੇ ਕਿ ਜੀ ਸਾਡਾ ਸਮਝੌਤਾ ਹੋ ਗਿਆ ਜੀ, ਗਲਤਫਹਿਮੀ ਹੋ ਗਈ ਸੀ, ਇਹ ਵੀਡੀਓ ਕਦੇ ਨਹੀਂ ਪਊਗੀ। ਜੋ ਵੀ ਆ ਹੁਣ ਤੂੰ ਕਹਿੰਦਾ ਨਾ ਮੇਰੇ ਤੇ ਕੰਪਲੇਂਟ ਲਿਖਾ, ਹੁਣ ਕੰਪਲੇਂਟ ਨਹੀਂ, ਕੋਰਟ ਕੇਸ ਚੱਕ ਰਾਜੇ। ਆਹ ਦੇਖ ਤੈਨੂੰ ਤਰੀਕਾਂ ਤੇ ਮੈਂ ਦਿਖਾਣਾ ਨਜ਼ਾਰੇ, ਤੇ ਉਦੋਂ ਬਾਅਦ ਤੈਨੂੰ ਕਿਵੇਂ ਭਰਨਾ ਪੈਂਦਾ। ਤੈਨੂੰ ਆਪਣਾ ਘਰ ਦਾ ਐਡਰੈਸ ਤਾਂ ਦੇ, ਦੇਖ ਸੰਮਣ ਕਿਵੇਂ ਆਉਂਦੇ ਤੈਨੂੰ। ਉਸ ਤੋਂ ਬਾਅਦ ਤੇਰੇ ਮੈਂ ਬਣਾਵਾਂ। ਤੈਨੂੰ ਅੱਜ ਤੱਕ ਸਾਲੇ ਮਿਲੇ ਹੋਣੇ ਦੱਲੇ ਜਾਂ ਦਲਾਲ, ਤੇਰੇ ਤੋਂ ਦੱਬ ਜਾਂਦੇ ਹੋਣੇ ਜਿਹੜੇ ਤੇਰੇ ਵੀਡੀਓ ਸੁਣ ਕੇ, ਪਤਾ ਨਹੀਂ ਭਗਤ ਸਿੰਘ ਦੁਆਬੀ ਬੜੀ ਵੱਡੀ ਤੋਪ ਆ, ਹੋਰ ਆ, ਇਹ ਫੋਕੀ ਤੋਪ ਆ। ਹਾਂ, ਨਾਮ ਰੱਖੀ ਬੈਠਿਆ, ਸ਼ਕਲ ਤੇਰੀ ਮੂੰਹ ਤੇ ਸਾਲਾ ਮਾਸਕ ਪਾ ਕੇ ਆ ਜਾਂਦਾ ਹੈਗਾ, ਫੇਕ ਨਾਮ ਰੱਖਿਆ ਹੋਇਆ ਹੈਗਾ। ਤੂੰ ਅਸਲੀ ਨਾਮ ਦੱਸ ਨਾ ਤੇਰਾ ਕਿੱਥੇ ਆ, ਰਹਿਣਾ ਕਿੱਥੇ ਆ, ਉਹ ਦੱਸ। ਘੱਟੋ ਘੱਟ ਹੁਣ ਪਤਾ ਚੱਲੇ। ਮੈਂ ਤੇਰੇ ਤੋਂ 1.5 ਲੱਖ ਰੁਪਏ ਦੇ ਖਰੀਦੇ ਕੁੱਤੇ, ਤੂੰ ਮੈਨੂੰ ਕੋਈ ਰਸੀਦ ਦਿੱਤੀ? ਨਹੀਂ ਦਿੱਤੀ। ਲੋਕਾਂ ਨੂੰ ਹੋਰ ਵੇਚਦਾ, ਹੋਰ ਰਸੀਦ ਦਿੱਤੀ? ਨਹੀਂ ਦਿੱਤੀ। ਤੂੰ ਸਰਕਾਰ ਨਾਲ ਫਰਾਡ ਕਰ ਰਿਹਾ, ਟੈਕਸ ਮਾਰ ਰਿਹਾ ਉਹਨਾਂ ਦਾ, ਜਿਹੜੇ ਟੈਕਸ ਭਰਨਾ, ਜੇ ਕਮਾਈ ਕਰ ਰਿਹਾ ਉਸਦਾ ਓਨਾ ਹਿੱਸਾ ਤੂੰ ਟੈਕਸ ਸਰਕਾਰ ਨੂੰ ਭਰੇਗਾ। ਮੇਰੀ ਤਾਂ ਵਾਈਟ ਮਨੀ ਹੈ, ਮੈਂ ਤਾਂ ਸਾਫ਼ ਸੁਥਰੇ ਪੈਸੇ ਦਿੱਤੇ, ਟੈਕਸ ਭਰ ਕੇ ਦਊਂਗਾ ਜਿਹੜੀ ਵੀ ਚੀਜ਼ ਆ, ਠੀਕ ਹੈ ਨਾ। ਪਰ ਤੂੰ ਜਿਹੜੇ ਵੇਚ ਰਿਹਾ, ਬਿਨਾਂ ਰਸੀਦ ਦੇ ਵੇਚ ਰਿਹਾ, ਹੋਰ ਕਰ ਰਿਹਾ, ਉਹਦੇ ਪੈਸੇ ਕੌਣ ਦਊਗਾ ਸਰਕਾਰ ਨੂੰ? ਠੀਕ ਹੈ ਜੀ। ਬਾਕੀ ਪੱਤਰਕਾਰਾਂ ਨੂੰ ਬੇਨਤੀ ਆ, ਇਹ ਬਲੈਕਮੇਲਿੰਗ ਵਾਲੀ ਗੱਲ ਸੁਣ ਲੈਣਾ ਇਹਦੀ ਜਿਹੜੀ ਹੈਗੀ ਆ ਕਿ ਬਲੈਕਮੇਲਿੰਗ ਕਰ ਰਿਹਾ, ਕਿ ਸਾਰੇ ਪੱਤਰਕਾਰ ਇਦਾਂ ਕਰਦੇ ਆ? ਨਹੀਂ ਕਰਦੇ ਨਾ ਸਾਰੇ। ਆਪਣੇ ਕੰਨੀ ਤੋਂ ਹਰ ਬੰਦਾ ਇਮਾਨਦਾਰੀ ਦੀ ਪੱਤਰਕਾਰਿਤਾ ਕਰਦਾ ਹੈਗਾ, ਪਰ ਜਿਹੜਾ ਬੰਦਾ ਕੋਈ ਇਹਦੇ ਨਾਲ ਖੜੇ ਹੋਣ ਦੀ ਸੋਚੇ, ਉਹ ਇੱਕ ਵਾਰੀ ਇਹ ਰਿਕਾਰਡਿੰਗ ਜ਼ਰੂਰ ਸੁਣ ਲਏ ਇਹਦੀ, ਜਿਸ 'ਚ ਕਹਿ ਰਿਹਾ ਕਿ ਜੀ ਹਾਂ ਜੀ 1-2 ਲੱਖ ਰੁਪਏ ਦਾ ਇੱਕ ਰਾਤ 'ਚ ਇੱਕ ਵੀਡੀਓ ਬਣਾ ਕੇ ਕਮਾ ਲਾਂਗੇ। ਕਿਹੜੇ ਵੀਡੀਓ ਬਣਾਉਂਦੇ ਆ ਸਾਨੂੰ ਵੀ ਦੱਸ ਦਿਓ, ਅਸੀਂ ਵੀ ਚੈਨਲ ਬਣਾ ਰਹੇ ਹਾਂ, ਪਰ ਪੋਰਨ ਵੀਡੀਓ ਅਸੀਂ ਨਹੀਂ ਬਣਾ ਸਕਦੇ, ਨਾ ਅਸੀਂ ਬਲੈਕਮੇਲ ਕਰ ਸਕਦੇ। ਉਸ ਦੇ ਇਲਾਵਾ ਕਿਹੜਾ ਵੀਡੀਓ ਬਣਾਉਂਦੇ ਹੋ ਦੱਸ ਦਿਓ ਸਾਨੂੰ, ਜਿਹਦੇ ਵਿੱਚ 1-2 ਲੱਖ ਰੁਪਏ ਇੱਕ ਰਾਤ 'ਚ ਕਮਾ ਲੈਂਦੇ ਹੋ। ਇਹਦਾ ਉਹ ਡਰਪੋਕ ਬੰਦਾ ਜਦ ਦਾ ਅੰਮ੍ਰਿਤਪਾਲ ਦੇ ਖਿਲਾਫ ਲੜਿਆ, ਦੂਜੀ ਵਾਰੀ ਇਹ ਕਦੇ ਮੂੰਹ ਨਹੀਂ ਇਹਨੇ ਖੋਲ੍ਹਿਆ ਹੈਗਾ ਆਪਣਾ, ਵੀ ਮੂੰਹ ਢਕੇ ਬਗੈਰ ਬਾਹਰ ਨਿਕਲਿਆ ਏ ਕਿ ਕਿਤੇ ਕੋਈ ਇਹਨੂੰ ਥਪੇੜ ਨਾ ਦੇ, ਹੋਰ ਨਾ ਕਰਦੇ। ਜੇ ਐਡਾ ਹੀ ਡਰ ਲੱਗਦਾ ਤਾਂ ਕਹਿੰਦੇ ਫਿਰ ਉਹ ਨਹੀਂ ਪਾਈਦਾ ਹੁੰਦਾ ਵੀ ਕਹਿੰਦੇ ਕਿ ਜਾਤ ਦੀ ਕੋਹੜ ਗਿੱਲੀ ਤੇ ਸ਼ਤੀਰੀਆਂ ਨੂੰ ਜੱਫੇ, ਉਹ ਨਹੀਂ ਕਰੀਦਾ ਹੁੰਦਾ। ਨਹੀਂ ਉਹ ਤਾਂ ਮੈਂ ਜੇ ਆਇਆ ਆਪਣੀ ਆਈ ਤੇ ਨਾ ਇੰਨਾ ਕੁ ਤਾਂ ਲੱਭ ਲਾਂਗਾ ਕਿ ਨਿਊ ਚੰਡੀਗੜ੍ਹ ਨਵੇਂ ਗਰਾਊਂਡ ਕੰਨੀ ਰਹਿਣਾ, ਤੇ ਉਹ ਤਾਂ ਲੱਭ ਹੀ ਲਾਂਗੇ। ਤੇਰੇ ਆਂਢੀ ਗੁਆਂਢੀ ਉਹ ਦੱਸ ਦੇਣਗੇ ਜੇ 10-20 ਹਜ਼ਾਰ ਦਾ ਇਨਾਮ, ਜਦੋਂ ਪਤਾ ਹੈ ਕਿ ਨਾ ਤਾਂ ਅਸੀਂ ਕੋਈ ਲੜਾਈ ਕਰਨੀ ਹੈ ਨਾ ਹੋਰ ਕਰਨਾ, ਠੀਕ ਹੈ। ਸਾਡੇ ਤਾਂ ਕੋਰਟ ਦਾ ਨੋਟਿਸ ਸੰਮਨ ਭੇਜਣਾ, ਅਰਜ਼ ਲਈ ਆਊਗਾ, ਕੋਰਟ ਦਾ ਸੰਮਨ ਰਿਸੀਵ ਕਰਾਣਾ, ਕਿਉਂਕਿ ਕੋਰਟ ਕੇਸ ਪਾਤਾ ਹੋਇਆ, ਬਸ ਤੇਰਾ ਐਡਰੈਸ ਨਹੀਂ ਲੱਭ ਰਿਹਾ, ਐਡਰੈਸ ਵੀ ਤੇਰਾ ਮਿਲ ਜੂ। ਬੜਕ ਤਾਂ ਤੂੰ ਮਾਰ ਲਈ, ਫਿਰ ਬੜਕ ਮਾਰਨ ਤੋਂ ਬਾਅਦ ਚੱਡਿਆਂ 'ਚ ਪੂੰਛ ਨਹੀਂ ਦੇਈਦੀ ਹੁੰਦੀ, ਉਹ ਮਰਦਾਂ ਦਾ ਕੰਮ ਨਹੀਂ ਹੁੰਦਾ। ਉਹ ਜਨਖੇ ਵੀ ਤੇਰੇ ਤੋਂ ਤਗੜੇ ਹੁੰਦੇ, ਤਾੜੀ ਮਾਰ ਕੇ ਜੇ ਆਪਣੀ ਆਈ ਤੇ ਆ ਜਾਣ, ਉਹ ਬੜੇ ਗੁੱਸੇ ਵਾਲੇ ਹੁੰਦੇ, ਆਕੜ ਵਾਲੇ। ਜਨਖੇ ਵੀ ਤੇਰੇ ਤੋਂ ਜ਼ਿਆਦਾ ਇੱਜ਼ਤ ਰੱਖਦੇ ਆ ਜਾਂ ਅਣਖ ਰੱਖਦੇ ਆ। ਹਾਂ, ਉਹ ਵੀ ਮੰਗ ਕੇ ਪੈਸੇ ਲੈ ਲੈਂਦੇ, ਤੇਰੇ ਵਾਂਗੂ ਬੇਈਮਾਨੀ ਜਾਂ ਫਰਾਡਗਿਰੀ ਨਹੀਂ ਕਰਦੇ।
ਸਮਾਪਤੀ।
ਇਹ ਤਾਂ ਰਿਪੋਰਟਰ ਵੀ ਨਹੀਂ ਹੈਗਾ, ਇਹਦੀ ਕੱਲੀ ਕੱਲੀ ਰਿਕਾਰਡਿੰਗ ਮੇਰੇ ਕੋਲ ਪਈ ਹੈ, ਸਾਰੀਆਂ ਲਾ ਦਾਂਗਾ ਕੱਲੀ ਕੱਲੀ ਰਿਕਾਰਡਿੰਗ। ਜੇ ਇਹ ਭੁਲੇਖੇ ਜਾ ਕੇ ਮੈਂ WhatsApp ਕਾਲ ਕੀਤੀ ਹੈ ਤੇ ਮੇਰੇ ਕੋਲ ਰਿਕਾਰਡ ਨਹੀਂ ਹੈਗਾ, ਕੱਢ ਕੇ ਦਿਖਾਵਾਂ, ਹੁਣ ਵੀ ਪਈਆਂ, ਮੈਂ ਸਾਰੀਆਂ ਲਾ ਦਾਂਗਾ ਕੋਰਟ ਦੇ ਵਿੱਚ। ਤੇ ਇੱਕ ਪੂਰੀ ਵੀਡੀਓ ਬਣਾ ਕੇ ਜਿਹਦੀ ਮੈਂ ਚਲਾਉਣ ਲੱਗਾ ਨਾ, ਪੂਰੇ ਐਪੀਸੋਡ ਬਣ ਜਾਣਗੇ ਇਹਦੇ ਤੇ ਭਗਤ ਸਿੰਘ ਦੁਆਬੀ ਦੇ। ਹਾਂ, ਇਹ ਬਲੈਕਮੇਲਿੰਗ ਵਾਲੀ ਤਾਂ ਮੈਂ ਤੁਹਾਡੇ 1 ਮਿੰਟ ਦਾ, 1.5 ਮਿੰਟ ਦਾ ਕਲਿੱਪ ਬਲੈਕਮੇਲਿੰਗ ਵਾਲਾ ਸੁਣਾ ਹੀ ਦਾਂਗਾ। ਤੇ ਉਸ ਚੋਂ ਸ਼ੁਰੂ ਤੋਂ ਕਿਵੇਂ ਬੋਲਿਆ ਹੋਇਆ ਇਹ ਕਿ ਨਹੀਂ ਜੀ, ਤੁਸੀਂ ਮੈਨੂੰ ਫਰਾਡ ਕਹਿ ਰਹੇ ਹੋ, ਇਦਾਂ ਕਹਿ ਰਹੇ ਹੋ, ਉਦਾਂ ਕਹਿ ਰਹੇ ਹੋ, ਮੈਂ ਤਾਂ ਕੀਤੀ ਨਹੀਂ, ਤੇ ਸਾਰੀ ਚੀਜ਼ਾਂ ਸੁਣਾ ਦਾਂਗਾ। ਜਦ ਕਿ ਇਹਨੇ ਆਪ ਕੁੱਤੀ ਕਾਣੀ ਕੀਤੀ, ਉਸ ਤੋਂ ਬਾਅਦ ਲਿੱਤੀ, ਇਹਨੂੰ ਕਹਿ ਰਿਹਾ ਕਿ ਹੋਰ ਨਹੀਂ ਤਾਂ ਤੂੰ ਮੈਨੂੰ ਡਬਲ ਕੋਟ ਦੀ ਕੁੱਤੀ ਦੇ ਦੇ, ਤੂੰ ਉਹ ਨਹੀਂ ਦੇ ਸਕਦਾ ਤਾਂ ਇਹ ਜਿਹੜੀ ਸਿੰਗਲ ਕੋਟ ਦੀ ਕੁੱਤੀ ਦਿੱਤੀ ਹੈ, ਇਹ ਵਾਪਸ ਕਰਕੇ ਡਬਲ ਕੋਟ ਦੀ ਦੇ, ਜਾਂ ਫਿਰ ਉਹੀ ਕੁੱਤੀ ਡਬਲ ਕੋਟ ਦੀ ਆ, ਉਹ ਵਾਪਸ ਦੇ ਦੇ। ਜੇ ਨਹੀਂ ਦੇ ਸਕਦਾ ਤਾਂ ਵੀ ਆ ਜਾ ਰਾਜੇ ਕੋਰਟ ਕੇਸ, ਤੈਨੂੰ ਕੋਰਟ, ਤੈਨੂੰ ਪਹਿਲਾਂ ਤਾਂ ਨਾ YouTube ਦੇ ਚੈਨਲ ਤੇ ਰਿਪੋਰਟਿੰਗ ਖੇਡਣ ਦਾ ਸ਼ੌਂਕ ਸੀਗਾ ਕਿ ਆ ਵੀਡੀਓ ਖੇਡਣੀ ਆ, ਆ ਇੱਥੇ ਕੋਰਟ ਕੇਸ ਖੇਡੀ ਆਪਾਂ। ਘਰ ਵਾਲੀ ਦੀ ਤੈਨੂੰ ਬੁੱਕਤ ਨਹੀਂ ਚੱਕੀ ਹੋਈ ਸੁੱਕੀ ਡਾਂਗ ਨਾਲ, ਤੇ ਸ਼ਰਮ ਤੂੰ ਲਾਹੀ ਹੋਈ ਆ। ਕੋਈ ਨਹੀਂ, ਤੇਰੀਆਂ ਮੈਂ ਉਹ ਵੀ ਕਰ ਲਾਂਗੇ, ਠੀਕ ਹੈ ਨਾ? ਕੋਈ ਵੀ ਸਬੂਤ ਇਕੱਠਾ ਕਰਨਾ ਬਹੁਤ ਔਖੀ ਗੱਲ ਨਹੀਂ। ਤੇਰੇ ਸਾਰੇ ਸਬੂਤ ਤੇਰੀ ਆਪਣੇ ਮੂੰਹ ਤੋਂ ਬੋਲੇਗੀ ਤੇਰੀ ਡਾਂਗ।
ਰਾਤੀ 12 ਵਜੇ ਤੱਕ ਨਾਲ ਤੁਰੀ ਫਿਰਦੀ ਹੈ।
ਕਿੰਨੇ ਲੋਕਾਂ ਨੂੰ ਇਹਨੇ ਅੱਜ ਤੱਕ ਕੁੱਤੇ ਵੇਚੇ ਨੇ ਤੇ ਕਿੰਨੇ ਲੋਕਾਂ ਨੂੰ ਇਹਨੇ ਅੱਜ ਤੱਕ ਰਸੀਦਾਂ ਦਿੱਤੀਆਂ, ਉਹ ਲੋਕ ਵੀ ਸਾਹਮਣੇ ਆ ਕੇ ਦੱਸਣ ਕਿ ਸਾਨੂੰ ਕੁੱਤੇ ਵੇਚੇ ਆ ਤੇ ਰਸੀਦ ਦਿੱਤੀ ਹੈ ਕਿ ਨਹੀਂ। ਆਪਣਾ ਐਡਰੈਸ ਦੱਸ ਮਾਂ ਦੇ ਪੁੱਤਾ, ਤੇ ਚੱਕ ਸੰਮਨ ਰਿਸੀਵ ਕਰ। ਹਾਂ, ਕੇਸ ਹਾਰਨ ਤੋਂ ਬਾਅਦ, ਠੀਕ ਹੈ, ਆਪਣੀ ਕੁੱਤੇ ਖਾਣੀ ਕਰਾਉਣ ਤੋਂ ਬਾਅਦ ਮੇਰੇ ਪੈਸੇ ਤਾਂ ਤੂੰ ਦੇਂਗਾ ਦੇਂਗਾ, ਮੇਰੇ ਵਕੀਲ ਤੱਕ ਦੇ ਪੈਸੇ ਤੂੰ ਦੇਂਗਾ। ਲਿਖਵਾ ਲਾ, ਲਿਖ ਲੈ, ਕੋਰੇ ਕਾਗਜ਼ ਤੇ ਸਾਈਨ ਕਰ ਲਾ, ਜੋ ਬੋਲ ਰਿਹਾ ਨਾ, ਇਹੀ ਤੇਰੇ ਨਾਲ ਹੋਣੀ ਹੈ ਤੇ ਇਹੀ ਤੇਰੀ ਔਕਾਤ ਆ। ਤੇਰੀ ਕੱਲੀ ਕੱਲੀ ਰਿਕਾਰਡਿੰਗ ਆ। ਹਾਂ, ਹੁਣ ਆਏਗਾ ਨਾ ਸ਼ੌਂਕ ਹੋਏ ਕੋਈ ਪਾਈਂ ਕਲਿੱਪ ਤੇ ਉਸ ਦੇ ਵਿੱਚ ਆਪਣਾ ਐਡਰੈਸ ਦੱਸ ਦੀਂ, ਫੋਨ ਨੰਬਰ ਤੇ ਤੇਰੇ ਸਾਰੇ ਆ। ਹੁਣ ਤੇਰੇ ਕਲਿੱਪ ਬੰਦ ਕਰਦੇ ਹੋਏ ਇੱਕ ਵਾਰੀ ਫੇਰ ਤੇਰਾ ਨੰਬਰ ਮਿਲਾ ਲੈਣਾ, ਦੋਨੋਂ ਨੰਬਰ ਤੇ ਕਿਹੜਾ ਦੇਖ ਲੈਣਾ। ਫੋਨ ਤੂੰ ਨਹੀਂ ਚੱਕਦਾ, ਤੈਨੂੰ ਹੈ ਕਿ ਮੇਰਾ ਐਡਰੈਸ ਨਹੀਂ ਪਤਾ, ਮੇਰਾ ਨਾਮ ਅਸਲੀ ਨਹੀਂ ਹੈਗਾ। ਤੇਰੀ ਸ਼ਕਲ ਤਾਂ ਅਸਲੀ ਆ ਨਾ, ਆ ਰਹੀ ਹੈ ਇਹਦੀ ਸ਼ਕਲ, ਇਹਦੀ ਸ਼ਕਲ ਵੀ ਦੇਖ ਲਓ ਕਿਹੜਾ ਹੈਗਾ ਭਗਤ ਸਿੰਘ ਦੁਆਬੀ। ਆਪਣੇ ਆਪ ਨੂੰ ਜਿਹੜਾ ਝੂਠਾ ਨਾਮ ਰੱਖ ਕੇ ਭਗਤ ਸਿੰਘ ਦੁਆਬੀ ਬਣੀ ਫਿਰਦਾ, ਇਹ ਸ਼ਕਲ ਹੈ ਇਹਦੀ, ਜਿਹਨੂੰ ਇਹ ਘੁੰਡ ਪਾ ਕੇ ਲੁਕੋ ਕੇ ਰੱਖਦਾ ਮਾਸਕ ਤੇ, ਕੋਈ ਇਹਨੂੰ ਦੇਖ ਨਾ ਲਏ। ਹਾਂ, ਚੂਹੀਆ ਜੀ, ਮੈਂ ਇੱਥੇ ਵਰਡ ਨਿਕਲਣਾ ਸੀਗਾ ਕਿ ਹਾਂ, ਤੇ ਉਹ ਧਾਰਮਿਕ ਹੋ ਜਾਊਗਾ ਇਸ਼ੂ, ਰਹਿਣ ਦੋ, ਇਸ ਕਰਕੇ ਨਹੀਂ ਮੈਂ ਬੋਲਿਆ। ਲੋਕਾਂ ਨੂੰ ਅਪੀਲ ਹੈ ਕਿ ਕੋਈ ਵੀ ਬੰਦਾ ਮਿਹਰਬਾਨੀ ਕਰਕੇ ਵੀਰੇ ਸਿੱਧਾ ਜਾ ਕੇ ਫਾਰਮ ਹਾਊਸਾਂ ਦੇ ਕੁੱਤੇ ਜਾ ਕੇ ਦੇਖੋ, ਉਹਨਾਂ ਦੇ ਮਾਪੇ ਦੇਖੋ, ਉਹਨਾਂ ਦੇ ਬੱਚੇ ਡਾਇਰੈਕਟ ਮਾਲਕਾਂ ਤੋਂ ਖਰੀਦੋ, ਬਹੁਤ ਸਸਤੇ ਪੈਣਗੇ। ਐਸੇ ਦਲਾਲਾਂ ਦੇ, ਏਜੰਟਾਂ ਦੇ ਥਰੂ ਨਾ ਖਰੀਦੋ। ਇਹ ਇੱਕ ਗਲਤ ਬਰੀਡ ਦਿੰਦੇ ਆ, ਗਲਤ ਨਸਲ ਦਿੰਦੇ ਆ ਤੇ ਉਸ ਦਾ ਦੁੱਗਣੀ ਕੀਮਤ ਲਾਉਂਦੇ ਆ ਮਤਲਬ ਉਸ ਤੋਂ ਬਾਅਦ ਫਿਰ ਕਹਿੰਦੇ ਆ ਬਾਅਦ ਚ ਕਿ ਜੀ ਅਸੀਂ ਤਾਂ ਤੁਹਾਡੇ ਨਾਲ ਪਿਆਰ ਨਾਲ ਕਰ ਰਹੇ ਹਾਂ, ਤੁਹਾਡੇ ਵਾਲੇ 'ਚ ਤਾਂ ਅਸੀਂ ਕੋਈ ਕਮਿਸ਼ਨ ਖਾਧੀ ਨਹੀਂ, ਜਦ ਕਿ ਅੱਧ ਤੋਂ ਵੱਧ ਤਾਂ ਖਾ ਚੁੱਕੇ ਹੁੰਦੇ ਆ। ਹੁਣ ਸਿੰਗਲ ਕੋਟ ਦਾ ਕੁੱਤਾ ਵੱਧ ਤੋਂ ਵੱਧ ਮੈਂ ਹੁਣ 50,000 ਦਾ ਡਬਲ ਕੋਟ ਦਾ ਦਿੱਤਾ, ਜਿਹੜਾ ਤੁਹਾਨੂੰ ਦਿਖਾ ਰਿਹਾ ਇਸ ਸਾਈਡ ਤੇ, ਤੇ ਤੁਹਾਨੂੰ ਵੱਡਾ ਕੁੱਤਾ ਦਿਖ ਜੇ, ਤੇ ਇਹ ਡਬਲ ਕੁੱਤਾ 50,000 ਦਾ ਖਰੀਦੀ ਹੈ ਕੁੱਤੀ, ਤਾਂ ਇਹ ਸਿੰਗਲ ਕੋਟ ਦੀ ਕੁੱਤੀ ਕਿੰਨੇ ਦੀ ਹੋਊਗੀ? 25, 30 ਜਾਂ 35,000 ਤੋਂ ਉੱਪਰ ਦੀ ਕੁੱਤੀ ਨਹੀਂ ਹੈ ਇਹ, ਜਿਹੜੀ ਇਹਨੇ ਮੈਨੂੰ 70,000 ਦੀ ਦੇ ਕੇ ਜਾ ਰਿਹਾ ਇਹ। ਠੀਕ ਹੈ ਜੀ। ਤੇ ਜਿਹੜਾ ਕਹਿ ਦਈਏ ਕਿ ਉੱਪਰੋਂ ਹਾਲੇ ਕਾਲੇ ਵਾਲੀ ਜਰਮਨ ਸ਼ੈਪਰਡ ਦੇ ਪੈਸੇ ਨਹੀਂ ਦੇ ਰਿਹਾ, ਹੁਣ ਕਹਿੰਦਾ ਜੀ ਕਾਲੇ ਵਾਲੀ 1 ਲੱਖ ਦੀ ਮਿਲੇਗੀ। ਠੀਕ ਹੈ ਜੀ, 40,000 ਇਸ ਤੋਂ ਲੈਣਾ ਤੇ ਕਹਿੰਦਾ ਜੀ ਹੁਣ 1 ਲੱਖ ਦੀ ਮਿਲੇਗੀ ਜੀ ਇਹ। ਤੇ ਮੈਂ ਲੱਖ ਰੁਪਇਆ ਦੇ ਕੇ ਦੂਜੇ ਪਾਸੋਂ ਤਾਂ ਨਹੀਂ ਖਰੀਦ ਲੂੰਗਾ।
40,000, 50,000 ਪਲੱਸ 30,000।
ਜਿਸ ਤੋਂ ਪੱਥਰ ਤੋਂ ਇੱਕ ਵਾਰ ਠੋਕਰ ਖਾਧੀ ਹੋਏ ਨਾ, ਮੈਂ ਉਸ ਤੋਂ ਦੂਜੀ ਵਾਰੀ ਨਹੀਂ ਖਾਂਦਾ। ਆਹ ਫੋਟੋ ਲਾ ਰਿਹਾ, ਇਹ ਮਾਂ-ਬਾਪ ਆ ਜਿਹੜੇ ਹੁਣ ਤੁਹਾਨੂੰ ਦਿਖਾਊਂਗਾ ਇਸ ਵੀਡੀਓ 'ਚ। ਇਹਦੇ ਮਾਂ-ਬਾਪ 3 ਸਾਲ ਦੇ ਰਸ਼ੀਆ ਦੇ ਚੈਂਪੀਅਨ ਆ, 3 ਸਾਲ ਦੇ ਇੰਡੀਆ ਦੇ ਲਗਾਤਾਰ ਚੈਂਪੀਅਨ ਚੱਲੇ ਆ ਰਹੇ ਆ। ਇਹਨਾਂ ਦਾ ਬੱਚਾ ਮੈਨੂੰ ਓਨੇ 'ਚ ਮਿਲ ਰਿਹਾ ਜਿੰਨੇ ਦਾ ਇਹ ਕਹਿ ਰਿਹਾ ਹੈਗਾ। ਮੈਂ ਇਸ ਤੋਂ ਧੋਖੇਬਾਜ਼ ਤੋਂ ਜ਼ਰੂਰ ਖਰੀਦਣੀ ਆ, ਮੈਂ ਡਾਇਰੈਕਟ ਜਾ ਕੇ ਸਿੱਧਾ ਉੱਥੋਂ ਫਾਰਮ ਹਾਊਸ ਵਾਲੇ ਤੋਂ ਨਹੀਂ ਖਰੀਦੂੰਗਾ ਜਿਹੜੇ ਡੌਗ ਕੈਨਲ ਵਾਲੇ ਹੈਗੇ ਆ। ਇਸ ਕਰਕੇ ਵੀਰ ਜੀ ਇਸ ਤੋਂ ਬਚ ਕੇ ਰਹੋ। ਜੇ ਕੋਈ ਇਸ ਬੰਦੇ ਨੂੰ ਜਾਣਦਾ ਹੈ, ਆ ਲਓ ਤੁਹਾਡੇ ਲਈ ਸਾਹਮਣੇ ਫਾਰਮੈਲਿਟੀ ਇਹਨੂੰ ਇੱਕ ਦੋ ਵਾਰੀ ਫੇਰ ਦੋਨਾਂ ਨੰਬਰਾਂ ਦੇ ਫੋਨ ਮਿਲਾ ਦਿੰਦਾ, ਤੇ ਇਹ ਦੇਖ ਲੈਣਾ, ਨਾ ਇਹ ਫੋਨ ਚੱਕੇ ਨਾ ਗੱਲ ਕਰੇ। ਇਸ ਤੋਂ ਬਾਅਦ ਆਪਣੀ ਫਤਿਹ ਵੀ ਕਬੂਲ ਕਰਨਾ ਜੀ। ਆਹ ਸੁਣ ਲਓ।
ਲੋਗੋ ਕਾਲ ਵੀਡੀਓ ਲਾਇਆ।
ਨਾਮ ਲਾਇਆ ਹੋਇਆ ਬਾਬੇ ਨਾਨਕ ਦੀ ਰਿੰਗਟੋਨ ਲਾਈ ਹੋਈ ਹੈ। ਕੰਮ ਚੋਰੀ ਠੱਗੀ।